ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਸਰਬਜੋਤ ਕੌਰ, News18 Punjab Haryana ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਬੁਲੇਟਿਨ ਦੀ ਸ਼ੁਰੂਆਤ ਕਰਾਂਗੇ ਤੇ ਸਭ ਤੋਂ ਪਹਿਲੇ ਗੱਲ ਕਰਾਂਗੇ ਮੀਂਹ ਦੀ, ਹੜ੍ਹਾਂ ਦੀ। ਹੜ੍ਹਾਂ ਨੇ ਮਚਾਈ ਤਬਾਹੀ ਦੀ, ਕਿਉਂਕਿ red alert ਖਤਮ ਨਹੀਂ ਹੋਇਆ ਹੈ। ਲਗਾਤਾਰ ਐਤਵਾਰ ਸ਼ਾਮ ਤੋਂ ਮੀਂਹ ਪੈਣ ਦਾ ਸਿਲਸਿਲਾ ਲਗਾਤਾਰ ਜਾਰੀ ਹੈ। ਬੀਤੇ ਕੱਲ ਵੀ red alert ਸੀ ਤੇ ਅੱਜ ਵੀ ਇਹ red alert ਖਤਮ ਨਹੀਂ ਹੋਇਆ ਹੈ। imd ਦੇ ਵੱਲੋਂ ਵੱਖ-ਵੱਖ ਥਾਵਾਂ ਤੇ ਵੱਖ-ਵੱਖ ਜ਼ਿਲ੍ਹਿਆਂ 'ਚ red alert ਜਾਰੀ ਕੀਤਾ ਗਿਆ ਤੇ ਲਗਾਤਾਰ ਪੰਜਾਬ 'ਚ ਮੀਂਹ ਪੈਣ ਦਾ ਸਿਲਸਿਲਾ ਰੁਕ ਨਹੀਂ ਰਿਹਾ। ਅੱਜ ਵੀ ਪੂਰੇ ਪੰਜਾਬ 'ਚ ਭਾਰੀ ਮੀਂਹ ਪੈਣ ਦੀ ਚੇਤਾਵਨੀ ਮੌਸਮ ਵਿਭਾਗ ਦੇ ਵੱਲੋਂ ਦਿੱਤੀ ਗਈ ਹੈ। ਪੰਜਾਬ 'ਚ ਤਿੰਨ ਦਿਨ ਤੋਂ ਲਗਾਤਾਰ ਬੱਦਲ ਵਰ ਰਹੇ ਨੇ। ਇਹ ਸਿਲਸਿਲਾ ਸ਼ੁਰੂ ਹੋਇਆ ਸੀ ਐਤਵਾਰ ਸ਼ਾਮ ਨੂੰ ਤੇ ਹੁਣ ਤੱਕ ਲਗਾਤਾਰ ਇਹ ਸਿਲਸਿਲਾ ਇਸੇ ਤਰੀਕੇ ਨਾਲ ਜਾਰੀ ਹੈ, ਕਿਉਂਕਿ ਲਗਾਤਾਰ ਮੂਸਲਾਧਾਰ ਬਾਰਿਸ਼ ਵੱਖ-ਵੱਖ ਥਾਵਾਂ ਤੇ ਪੈ ਰਹੀ ਹੈ। ਅੱਠ ਜ਼ਿਲ੍ਹਿਆਂ 'ਚ ਵੀ red alert ਜਾਰੀ ਕੀਤਾ ਗਿਆ ਹੈ imd ਦੇ ਵੱਲੋਂ। ਬਾਕੀ ਪੰਦਰਾਂ ਜ਼ਿਲ੍ਹਿਆਂ 'ਚ ਔਰੇਂਜ ਅਲਰਟ ਜਾਰੀ ਕੀਤਾ ਗਿਆ ਹੈ। ਰਾਹਤ ਬਚਾਅ ਕੰਮਾਂ 'ਚ ਕਾਫੀ ਵੱਡਾ ਅੜਿੱਕਾ ਪੈ ਰਿਹਾ ਹੈ, ਕਿਉਂਕਿ ਡੈਮ 'ਚ ਲਗਾਤਾਰ ਪਾਣੀ ਵਧ ਰਿਹਾ ਹੈ, ਉੱਥੋਂ ਪਾਣੀ ਰਿਲੀਜ਼ ਕੀਤਾ ਜਾ ਰਿਹਾ ਹੈ, ਪਰ ਦੂਸਰੇ ਪਾਸੇ ਜੋ ਲਗਾਤਾਰ ਮੀਂਹ ਪੈ ਰਿਹਾ ਹੈ ਉਸ ਦੇ ਨਾਲ ਵੀ ਮੁਸ਼ਕਲਾਂ ਵੱਧ ਰਹੀਆਂ ਨੇ। ਜੋ ਰਾਹਤ ਕਾਰਜ ਵੱਖ-ਵੱਖ ਥਾਵਾਂ ਤੇ ਚਲਾਇਆ ਜਾ ਰਿਹਾ ਹੈ ਉਸ 'ਚ ਕਿਤੇ ਨਾ ਕਿਤੇ ਵਿਘਨ ਪੈ ਰਿਹਾ ਹੈ ਤੇ ਕੱਲ੍ਹ ਤੋਂ ਮੌਸਮ ਸਾਫ਼ ਰਹਿਣ ਦੀ ਸੰਭਾਵਨਾ ਜਾਰੀ ਕੀਤੀ ਗਈ ਹੈ। red alert ਦਾ ਮੈਂ ਜ਼ਿਕਰ ਕਰਾਂ ਤੇ ਵੱਖ-ਵੱਖ ਥਾਵਾਂ ਤੇ ਜਿਨ੍ਹਾਂ ਪੰਜਾਬ ਦੇ ਜ਼ਿਲ੍ਹਿਆਂ 'ਚ red alert ਕੀਤਾ ਗਿਆ ਉਹਨਾਂ 'ਚ ਪਠਾਨਕੋਟ, ਹੁਸ਼ਿਆਰਪੁਰ, ਕਪੂਰਥਲਾ, ਜਲੰਧਰ, ਨਵਾਂਸ਼ਹਿਰ, ਲੁਧਿਆਣਾ, ਫਤਿਹਗੜ੍ਹ ਸਾਹਿਬ, ਰੂਪਨਗਰ ਇਹ ਸ਼ਾਮਿਲ ਨੇ, ਕਿਉਂਕਿ ਇਸ ਥਾਂ ਤੇ ਜੋ ਮੌਸਮ ਹੈ ਬਹੁਤ ਜ਼ਿਆਦਾ ਖਰਾਬ ਹੋ ਸਕਦਾ ਹੈ। red alert ਮਤਲਬ ਕਿ ਲੋਕ ਘਰਾਂ ਦੇ ਅੰਦਰ ਹੀ ਰਹਿਣ, ਕਿਸੇ ਵੀ ਤਰੀਕੇ ਦਾ ਕੋਈ ਵੀ ਮੌਸਮ ਕਿਸੇ ਵੀ ਟਾਈਮ ਖਰਾਬ ਹੋ ਸਕਦਾ ਹੈ। ਔਰੇਂਜ ਅਲਰਟ ਗੁਰਦਾਸਪੁਰ, ਅੰਮ੍ਰਿਤਸਰ, ਤਰਨਤਾਰਨ, ਮੋਗਾ, ਸੰਗਰੂਰ, ਬਰਨਾਲਾ, ਪਟਿਆਲਾ, ਮੋਹਾਲੀ, ਫਿਰੋਜ਼ਪੁਰ, ਫਾਜ਼ਿਲਕਾ, ਫਰੀਦਕੋਟ, ਮੁਕਤਸਰ ਸਾਹਿਬ, ਬਠਿੰਡਾ, ਮਾਨਸਾ 'ਚ ਇਹਨਾਂ ਥਾਵਾਂ ਤੇ ਔਰੇਂਜ ਅਲਰਟ ਜਾਰੀ ਕੀਤਾ ਗਿਆ। ਤੇ ਕਿਸ ਤਰੀਕੇ ਨਾਲ ਪੰਜਾਬ ਪੂਰਾ ਹੀ ਹੜ੍ਹਾਂ ਦੀ ਚਪੇਟ 'ਚ ਆਇਆ ਹੋਇਆ ਹੈ। ਤਕਰੀਬਨ ਬਾਰਾਂ ਤੋਂ ਤੇਰਾਂ ਜ਼ਿਲ੍ਹੇ ਹੜ੍ਹਾਂ ਦੀ ਚਪੇਟ 'ਚ ਆਏ ਹੋਏ ਨੇ। ਵੱਡੇ ਪੱਧਰ ਤੇ ਇੱਥੇ ਨੁਕਸਾਨ ਹੋਇਆ ਹੈ। ਤੀਹ ਮੌਤਾਂ ਹੁਣ ਤੱਕ ਹੋ ਚੁੱਕੀਆਂ ਨੇ, ਕਿਉਂਕਿ ਜੇ ਮੈਂ ਜ਼ਿਕਰ ਕਰਾਂ ਤੇ ਲੱਖਾਂ ਹਜ਼ਾਰ ਏਕੜ ਫਸਲ ਤਬਾਹ ਹੋ ਚੁੱਕੀ ਹੈ। ਸਤਲੁਜ ਦਰਿਆ ਆਪਣਾ ਕਹਿਰ ਬਰਪਾ ਰਿਹਾ ਹੈ। ghaggar ਦਰਿਆ ਡੇਂਜਰ ਲੈਵਲ ਤੇ ਪਹੁੰਚ ਰਿਹਾ ਹੈ ਤੇ ਹੁਣ ghaggar ਦਰਿਆ ਵੀ ਕਿਤੇ ਨਾ ਕਿਤੇ ਖਤਰੇ ਦੇ ਨਿਸ਼ਾਨ ਤੇ ਪਾਰ ਹੁੰਦਾ ਹੋਇਆ ਵਿਖਾਈ ਦੇ ਰਿਹਾ ਹੈ। ਜੋ ਆਲੇ ਦੁਆਲੇ ਲੋਕ ਵਸਦੇ ਨੇ ਸੰਗਰੂਰ, ਮਾਨਸਾ, ਪਟਿਆਲਾ ਬੈਲਟ ਤੇ ਉਹਨਾਂ ਦੇ ਲਈ ਚਿੰਤਾ ਇਹ ਵਧਾ ਰਿਹਾ ਹੈ ਸਤਲੁਜ ਦਰਿਆ। ਜੇ ਮੈਂ ਜ਼ਿਕਰ ਕਰਾਂ ਤੇ ਰਾਵੀ ਤੇ beas ਦਰਿਆ ਆਲਰੇਡੀ ਕਹਿਰ ਬਰਪਾ ਚੁੱਕਿਆ ਹੈ। ਕਈ ਜੋ ਪਿੰਡ ਨੇ ਮਾਝੇ ਦੇ, ਖਾਸ ਕਰਕੇ ਗੁਰਦਾਸਪੁਰ ਤੇ ਪਠਾਨਕੋਟ ਜ਼ਿਲ੍ਹਾ ਸਭ ਤੋਂ ਜ਼ਿਆਦਾ ਪ੍ਰਭਾਵਿਤ ਨੇ। ਮਾਲਵੇ ਵਾਲੇ ਪਾਸੇ ਮੈਂ ਆਵਾਂ ਤੇ ਫਾਜ਼ਿਲਕਾ ਤੇ ਫਿਰੋਜ਼ਪੁਰ ਸਭ ਤੋਂ ਜ਼ਿਆਦਾ ਪ੍ਰਭਾਵਿਤ ਨੇ। ਸੌ ਤੋਂ ਜ਼ਿਆਦਾ ਪਿੰਡ ਇੱਥੇ ਹੜ੍ਹਾਂ ਦੀ ਮਾਰ ਝੱਲ ਰਹੇ ਨੇ। ਤਕਰੀਬਨ ਚੌਦਾਂ ਸੌ ਪਿੰਡ ਨੇ ਪੰਜਾਬ ਦੇ ਜੋ ਕਿ ਹੜ੍ਹਾਂ ਦੀ ਲਪੇਟ 'ਚ ਆਏ ਹੋਏ ਨੇ। ਰੈਸਕਿਊ ਆਪਰੇਸ਼ਨ ਲਗਾਤਾਰ ਜਾਰੀ ਹੈ। ਕਈ ਥਾਵਾਂ ਤੇ ਪਹੁੰਚਿਆ ਨਹੀਂ ਜਾ ਰਿਹਾ ਤੇ ਉਹਨਾਂ ਥਾਵਾਂ ਤੇ ਹੈਲੀਕਾਪਟਰ ਦੇ ਜ਼ਰੀਏ ਹੀ ਰਾਹਤ ਸਮੱਗਰੀ ਪਹੁੰਚਾਈ ਜਾ ਰਹੀ ਹੈ। ਸੈਨਾ ਨੇ ਵੀ ਇਸ ਗੱਲ ਦਾ ਜ਼ਿਕਰ ਕੀਤਾ ਕਿ ਪੰਜਾਬ ਦੇ ਜਿੰਨੇ ਵੀ ਡੈਮਸ ਨੇ ਉੱਥੇ ਚੌਵੀ ਘੰਟੇ ਉਹਨਾਂ ਦੀ ਟੀਮਾਂ ਮੌਜੂਦ ਨੇ ਤੇ ਉਹਨਾਂ ਡੈਮਸ 'ਚ ਕੀ ਕੁਝ ਸਥਿਤੀ ਰਹਿਣ ਵਾਲੀ ਹੈ ਉਸ ਤੇ ਨਜ਼ਰ ਬਣਾਈ ਗਈ ਹੈ, ਕਿਉਂਕਿ ਵੀਹ ਹੈਲੀਕਾਪਟਰ ਸੈਨਾ ਦੇ ਵੀ ਰਾਹਤ ਕਾਰਜਾਂ 'ਚ ਲੱਗੇ ਹੋਏ ਨੇ। ਜੋ ਜਵਾਨ ਨੇ ਉਹ ਵੀ ਗਰਾਊਂਡ ਜ਼ੀਰੋ ਤੇ ਉਤਰੇ ਹੋਏ ਨੇ। ਜਿਹਨਾਂ ਥਾਵਾਂ ਤੇ ਲੋਕ ਫਸੇ ਹੋਏ ਨੇ ਉਹਨਾਂ ਨੂੰ ਇੱਕ ਇੱਕ ਕਰਕੇ ਰੈਸਕਿਊ ਕੀਤਾ ਜਾ ਰਿਹਾ ਹੈ। ਤੇ ਪੰਜਾਬ 'ਚ ਮੀਂਹ ਪੈਣ ਦਾ ਸਿਲਸਿਲਾ ਨਹੀਂ ਰੁਕ ਰਿਹਾ।
red alert ਇੱਕ ਵਾਰ ਫਿਰ ਤੋਂ ਜਾਰੀ ਕੀਤਾ ਗਿਆ ਹੈ, ਕਿਉਂਕਿ ਇੱਕ, ਦੋ ਤੇ ਤਿੰਨ ਸਤੰਬਰ ਨੂੰ ਵੀ ਅੱਜ ਵੀ red alert ਜਾਰੀ ਕੀਤਾ ਗਿਆ ਹੈ, ਕਿਉਂਕਿ ਮੌਸਮ ਵਿਭਾਗ ਨੇ ਚੇਤਾਵਨੀ ਦਿੱਤੀ ਹੈ ਕਿ ਕਈ ਥਾਵਾਂ ਤੇ ਜੋ ਮੌਸਮ ਹੈ ਬਹੁਤ ਜ਼ਿਆਦਾ ਵਿਗੜ ਸਕਦਾ ਹੈ। ਇੱਕ ਤੇ ਡੈਮਾਂ ਦੇ ਪਾਣੀ ਨੇ ਮਾਰ ਪਾਈ ਹੋਈ ਹੈ, ਦੂਸਰੇ ਪਾਸੇ ਮੀਂਹ ਵੀ ਵੱਡੇ ਪੱਧਰ ਤੇ ਮੁਸ਼ਕਲਾਂ ਜੋ ਹੈ ਉਹ ਪੈਦਾ ਕਰ ਰਿਹਾ ਹੈ, ਕਿਉਂਕਿ ਕਈ ਕਈ ਪਿੰਡਾਂ ਤੱਕ ਜੇ ਮੈਂ ਜ਼ਿਕਰ ਕਰਾਂ ਤੇ ਅੱਠ ਅੱਠ ਦਸ ਦਸ ਫੁੱਟ ਜੋ ਹੈ ਉਹ ਪਾਣੀ ਚੜਿਆ ਹੋਇਆ ਹੈ। ਹੁਣੇ ਪਾਣੀ ਨਹੀਂ ਉਤਰਿਆ, ਬਿਮਾਰੀਆਂ ਫੈਲਣ ਦਾ ਖਦਸ਼ਾ ਪ੍ਰਗਟਾਇਆ ਜਾ ਰਿਹਾ ਹੈ ਕਿਉਂਕਿ ਪਾਣੀ ਖੜਿਆ ਹੋਇਆ ਹੈ, ਗੰਦਲਾ ਇਹ ਪਾਣੀ ਹੈ। ਇਹ ਤਸਵੀਰਾਂ ਬੀਤੇ ਦੇਰ ਰਾਤ ਦੀਆਂ, ਇਹ ਤਸਵੀਰਾਂ ਨੇ ਫਿਰੋਜ਼ਪੁਰ ਬਾਰਡਰ ਦੀਆਂ, ਕਿਸ ਤਰੀਕੇ ਨਾਲ ਜੋ ਪਸ਼ੂ ਨੇ ਉਹ ਬੰਨੇ ਹੋਏ ਨੇ ਕਿਉਂਕਿ ਪਾਣੀ ਦੀ ਮਾਰ ਇਹਨਾਂ ਥਾਵਾਂ ਤੇ ਪਈ ਹੋਈ ਹੈ। ਫੌਗਿੰਗ ਕੀਤੀ ਜਾ ਰਹੀ ਹੈ ਕਿਉਂਕਿ ਮੱਛਰ ਵੱਡੇ ਪੱਧਰ ਤੇ ਇਹਨਾਂ ਥਾਵਾਂ ਤੇ ਆ ਚੁੱਕੇ ਨੇ ਤੇ ਡੇਂਗੂ ਫੈਲ ਸਕਦਾ ਹੈ, ਇਸ ਦਾ ਖਦਸ਼ਾ ਪ੍ਰਗਟਾਇਆ ਜਾ ਰਿਹਾ ਹੈ। ਤੇ ਵੱਖ-ਵੱਖ ਥਾਵਾਂ ਤੇ ਰਾਹਤ ਸਮੱਗਰੀ ਪਹੁੰਚਾਈ ਜਾ ਰਹੀ ਹੈ, ਮੱਛਰਦਾਨੀਆਂ ਖਾਸ ਕਰਕੇ ਪਹੁੰਚਾਈਆਂ ਜਾ ਰਹੀਆਂ ਨੇ ਕਿਉਂਕਿ ਮੱਛਰ ਕਾਫੀ ਵੱਡੇ ਪੱਧਰ ਤੇ ਇੱਥੇ ਆ ਗਿਆ ਹੈ, ਪਾਣੀ ਖੜਿਆ ਹੋਇਆ ਹੈ ਤੇ ਇੱਥੇ ਡੇਂਗੂ ਫੈਲਣ ਦਾ ਖਤਰਾ ਹੈ। ਤੇ ਕਿਸ ਤਰੀਕੇ ਦੇ ਨਾਲ ਰਾਹਤ ਸਮੱਗਰੀ ਇੱਕ ਇੱਕ ਕਰਕੇ ਪਹੁੰਚਾਈ ਜਾ ਰਹੀ ਹੈ। ਪੰਜਾਬ ਦੇ ਜਿੰਨੇ ਵੀ ਸਿੰਗਰਸ ਨੇ ਉਹਨਾਂ ਨੇ ਮਦਦ ਦੇ ਲਈ ਹੱਥ ਅੱਗੇ ਵਧਾਏ ਨੇ, ਕਿਸ ਤਰੀਕੇ ਨਾਲ ਆਪਣੇ ਆਪਣੇ ਪੱਧਰ ਤੇ ਐਨਜੀਓਜ਼ ਦੇ ਨਾਲ ਮਿਲ ਕੇ, ਸਿੱਖ ਸੰਸਥਾਵਾਂ ਦੇ ਨਾਲ ਮਿਲ ਕੇ ਉਹਨਾਂ ਦੇ ਵੱਲੋਂ ਮਦਦ ਜੋ ਹੈ ਉਹ ਹੜ੍ਹ ਪ੍ਰਭਾਵਿਤ ਇਲਾਕਿਆਂ ਤੱਕ ਪਹੁੰਚਾਈ ਜਾ ਰਹੀ ਹੈ। ਤੇ ਤਸਵੀਰਾਂ ਸਭ ਕੁਝ ਬਿਆਨ ਕਰ ਰਹੀਆਂ ਨੇ, ਲੋਕ ਰੋ ਰਹੇ ਨੇ ਕਿਸ ਤਰੀਕੇ ਨਾਲ ਉਹਨਾਂ ਦੇ ਆਸ਼ਿਆਨੇ ਉਜੜ ਚੁੱਕੇ ਨੇ। ਬੀਤੇ ਕੱਲ੍ਹ ਦੀਆਂ ਇਹ ਤਸਵੀਰਾਂ, ਸੀਐਮ ਭਗਵੰਤ ਮਾਨ ਗਏ ਫਿਰੋਜ਼ਪੁਰ ਤੇ ਉੱਥੇ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਜਾਇਜ਼ਾ ਕੀਤਾ, ਦੌਰਾ ਕੀਤਾ ਤੇ ਇਸ ਦੌਰਾਨ ਇੱਕ ਮਹਿਲਾ ਉਹਨਾਂ ਦੇ ਨਾਲ ਗੱਲਬਾਤ ਕਰਦੀ ਹੋਈ ਭਾਵੁਕ ਹੋ ਗਈ ਤੇ ਇਸ ਦੌਰਾਨ ਸੀਐਮ ਭਗਵੰਤ ਮਾਨ ਵੀ ਭਾਵੁਕ ਹੋ ਗਏ। ਹੜ੍ਹਾਂ ਦੇ ਨਾਲ ਪੰਜਾਬ ਦੇ ਸਾਰੇ ਜ਼ਿਲ੍ਹੇ ਪ੍ਰਭਾਵਿਤ ਨੇ, ਪੂਰਾ ਪੰਜਾਬ ਹੜ੍ਹਾਂ ਦੀ ਮਾਰ ਹੇਠ ਆ ਗਿਆ ਹੈ। ਸਰਕਾਰ ਨੇ ਇਸ ਬਾਬਤ ਜ਼ਿਕਰ ਕਰ ਦਿੱਤਾ ਹੈ, ਐਲਾਨ ਕਰ ਦਿੱਤਾ ਹੈ ਤੇ ਹੁਣ ਤੱਕ ਹੜ੍ਹਾਂ ਨਾਲ ਤੀਹ ਮੌਤਾਂ ਹੋ ਚੁੱਕੀਆਂ ਨੇ। ਹੜ੍ਹਾਂ ਦੇ ਨਾਲ ਚੌਦਾਂ ਸੌ ਪਿੰਡ ਵੀ ਪ੍ਰਭਾਵਿਤ ਹੋਏ ਨੇ। ਸਾਢੇ ਤਿੰਨ ਲੱਖ ਦੇ ਕਰੀਬ ਜੋ ਲੋਕ ਨੇ ਪ੍ਰਭਾਵਿਤ ਹੋਏ ਨੇ। ਉੱਨੀ ਹਜ਼ਾਰ ਤੋਂ ਵੱਧ ਲੋਕਾਂ ਨੂੰ ਰੈਸਕਿਊ ਹੁਣ ਤੱਕ ਕੀਤਾ ਜਾ ਚੁੱਕਿਆ ਹੈ ਕਿਉਂਕਿ ਰੈਸਕਿਊ ਆਪਰੇਸ਼ਨ ਲਗਾਤਾਰ ਜਾਰੀ ਹੈ। ਰਿਲੀਫ ਕੈਂਪਾਂ 'ਚ ਪੰਜ ਹਜ਼ਾਰ ਤੋਂ ਵੱਧ ਲੋਕ ਰਹਿ ਰਹੇ ਨੇ। ਰਿਲੀਫ ਕੈਂਪ ਸੈਟਅਪ ਕੀਤੇ ਗਏ ਨੇ ਕਿਉਂਕਿ ਵੱਖ-ਵੱਖ ਥਾਵਾਂ ਤੋਂ ਲੋਕਾਂ ਨੂੰ ਰੈਸਕਿਊ ਕਰਕੇ ਰਿਲੀਫ ਕੈਂਪ 'ਚ ਪਹੁੰਚਾਇਆ ਜਾ ਰਿਹਾ, ਜਹਾਂ ਉਹਨਾਂ ਨੂੰ ਖਾਣ ਪੀਣ ਦੀ ਸੁਵਿਧਾ, ਕੱਪੜੇ ਜਾਂ ਹੋਰ ਕੁਝ ਮੈਡੀਕਲ ਫੈਸਿਲਿਟੀ ਪ੍ਰੋਵਾਈਡ ਕਰਵਾਈ ਜਾ ਰਹੀ ਹੈ। ਤੇ ਹੜ੍ਹਾਂ ਦੇ ਨਾਲ ਪੰਜਾਬ ਦੇ ਸਾਰੇ ਜ਼ਿਲ੍ਹੇ ਹੀ ਪ੍ਰਭਾਵਿਤ ਨੇ, ਚਾਹੇ ਉਹ ghaggar ਦਰਿਆ ਹੈ, ਚਾਹੇ ਉਹ ਸਤਲੁਜ ਦਰਿਆ ਹੈ, ਚਾਹੇ ਉਹ ਰਾਵੀ ਦਰਿਆ ਹੈ, ਚਾਹੇ ਉਹ beas ਦਰਿਆ ਹੈ, ਆਪਣੇ ਪੂਰੇ ਉਫਾਨ ਤੇ ਨੇ ਕਿਉਂਕਿ ਡੈਮਸ ਲਗਾਤਾਰ ਪਾਣੀ ਵਧ ਰਿਹਾ ਹੈ। ਹਿਮਾਚਲ 'ਚ ਮੀਂਹ ਪੈਣ ਦਾ ਸਿਲਸਿਲਾ ਲਗਾਤਾਰ ਜਾਰੀ ਹੈ, ਫਲੈਸ਼ ਫਲੱਡ ਆ ਰਹੇ ਨੇ, ਬੱਦਲ ਫਟ ਰਹੇ ਨੇ, ਜਿਸ ਕਰਕੇ ਡੈਮਸ 'ਚ ਪਾਣੀ ਵੱਧਦਾ ਹੈ ਤੇ ਆਟੋਮੈਟਿਕਲੀ ਡੈਮਸ ਦੇ ਫਲੱਡ ਗੇਟਸ ਖੋਲੇ ਜਾਂਦੇ ਨੇ, ਜਿਨ੍ਹਾਂ ਕਰਕੇ ਇਹ ਜੋ ਦਰਿਆਵਾਂ ਨੇ ਇਹਨਾਂ 'ਚ ਪਾਣੀ ਦਾ ਪੱਧਰ ਵੱਧਦਾ ਹੈ ਤੇ ਕਿਸ ਤਰੀਕੇ ਨਾਲ ਕਈ ਥਾਵਾਂ ਤੇ ਬੰਨ੍ਹ ਟੁੱਟਦੇ ਨੇ, ਕਈ ਥਾਵਾਂ ਤੇ ਨਹਿਰਾਂ ਓਵਰਫਲੋ ਹੋ ਕੇ ਨੇੜਲੇ ਜੋ ਪਿੰਡ ਨੇ ਉਹਨਾਂ ਨੂੰ ਆਪਣੀ ਚਪੇਟ 'ਚ ਲੈ ਲੈਂਦੀਆਂ ਨੇ। ਤੇ ਬੇੜੀਆਂ ਦੇ ਜ਼ਰੀਏ ਕਿਸ ਤਰੀਕੇ ਨਾਲ ਰਾਹਤ ਸਮੱਗਰੀ ਪਹੁੰਚਾਈ ਜਾ ਰਹੀ ਹੈ। ਇਹ ਤਸਵੀਰਾਂ, ਕਿਉਂਕਿ ਸੰਗਰੂਰ 'ਚ ਵੀ ਹੁਣ ਜੋ ghaggar ਦਰਿਆ ਹੈ ਉਹ ਡਰਾਉਣ ਲੱਗ ਪਿਆ ਹੈ, ਕਿਉਂਕਿ ਦੋ ਹਜ਼ਾਰ ਤੇਈ 'ਚ ਅਸੀਂ ਦੇਖਿਆ ਸੀ ਕਿ ਕਿਸ ਤਰੀਕੇ ਨਾਲ ਸੰਗਰੂਰ 'ਚ ghaggar ਦਰਿਆ ਨੇ ਆਪਣਾ ਕਹਿਰ ਬਰਪਾਇਆ ਸੀ। ਪਰ ਹੁਣ ਸੰਗਰੂਰ 'ਚ ਚੌਵੀ ਘੰਟੇ ਠੀਕਰੀ ਪਹਿਰੇ ਲਗਾਏ ਜਾ ਰਹੇ ਨੇ, ਨਜ਼ਰ ਰੱਖੀ ਜਾ ਰਹੀ ਹੈ ਤਾਂ ਜੋ ਕੋਈ ਵੀ ਅਣਸੁਖਾਵੀ ਕੋਈ ਸਥਿਤੀ ਬਣੇ ਤੇ ਤੁਰੰਤ ਪ੍ਰਸ਼ਾਸਨ ਅਲਰਟ ਤੇ ਹੈ। ਤੇ ਪਿੰਡ ਵਾਲੇ ਆਪਣੇ ਪੱਧਰ ਤੇ ਹੀ ਠੀਕਰੀ ਪਹਿਰੇ ਚੌਵੀ ਘੰਟੇ ਲਗਾ ਰਹੇ ਨੇ। ਜਿਨ੍ਹਾਂ ਥਾਵਾਂ ਤੇ ਬੰਨ ਕਮਜ਼ੋਰ ਨੇ, ਉਹਨਾਂ ਥਾਵਾਂ ਤੇ ਸੈਂਡਬੈਗਸ ਭਰ ਕੇ, ਮਿੱਟੀ ਦੀਆਂ ਬੋਰੀਆਂ ਭਰ ਕੇ ਲਗਾਇਆ ਜਾ ਰਿਹਾ ਤਾਂ ਜੋ ਬੰਨਾਂ ਨੂੰ ਮਜ਼ਬੂਤ ਕੀਤਾ ਜਾ ਸਕੇ। ਤੇ ਮੇਰਾ ਮੇਰੇ ਸਹਿਯੋਗੀ ਰਾਜਕੁਮਾਰ ਲਾਈਵ ਜੁੜੇ ਹੋਏ ਨੇ ਨੰਗਲ ਡੈਮ ਤੋਂ। ਰਾਜ, ਮੌਜੂਦਾ ਤਸਵੀਰਾਂ ਨੰਗਲ ਡੈਮ ਦੀਆਂ ਕੀ ਕੁਝ ਹੈ, ਪਾਣੀ ਦਾ ਪੱਧਰ ਕੀ ਕੁਝ ਹੈ? ਕਿਉਂਕਿ ਮੀਂਹ ਪੈਣ ਦਾ ਸਿਲਸਿਲਾ ਲਗਾਤਾਰ ਜਾਰੀ ਹੈ, ਮੀਂਹ ਰੁਕ ਹੀ ਨਹੀਂ ਰਿਹਾ ਤੇ ਅੱਜ ਵੀ ਕਈ ਜ਼ਿਲ੍ਹਿਆਂ 'ਚ red alert ਹੈ।
ਜੀ ਬਿਲਕੁਲ, ਅੱਜ ਜਿਸ ਹਿਸਾਬ ਨਾਲ ਪਿਛਲੇ ਦੋ ਦਿਨ ਤੋਂ ਲਗਾਤਾਰ ਬਰਸਾਤ ਹੋ ਰਹੀ ਸੀਗੀ, ਅੱਜ ਸਵੇਰ ਤੋਂ ਹੀ ਲਗਾਤਾਰ ਬਰਸਾਤ ਹੋ ਰਹੀ ਹੈ, ਜਿਸ ਦੇ ਕਰਕੇ ਹਿਮਾਚਲ ਤੋਂ ਜਿਹੜਾ ਲਗਾਤਾਰ ਵੱਧ ਮਾਤਰਾ ਵਿੱਚ ਪਾਣੀ ਆ ਰਿਹਾ, ਤਾਂ ਉਸ ਦੇ ਕਰਕੇ ਭਾਖੜਾ ਡੈਮ ਦੇ ਪਿੱਛੇ ਬਣੀ ਗੋਬਿੰਦ ਸਾਗਰ ਝੀਲ ਦਾ ਲੈਵਲ ਲਗਾਤਾਰ ਵੱਧਦਾ ਜਾ ਰਿਹਾ ਹੈ। ਤੇ ਜਿਸ ਹਿਸਾਬ ਦੇ ਨਾਲ ਕੱਲ ਦੀ ਗੱਲ ਕੀਤੀ ਜਾਵੇ ਤਾਂ ਕੱਲ ਵੀ ਜਿਹੜਾ ਹੈ ਇੱਕ ਲੱਖ ਦੇ ਕਰੀਬ ਜਿਹੜਾ ਹੈ ਇਨਫਲੋ ਜਿਹੜਾ ਹੈ ਭਾਖੜਾ ਡੈਮ ਤੋਂ ਆਇਆ ਸੀਗਾ। ਤਾਂ ਅੱਜ ਅੱਜ ਸਵੇਰ ਦੀ ਗੱਲ ਕੀਤੀ ਜਾਵੇ ਤਾਂ ਭਾਖੜਾ ਡੈਮ ਦਾ ਲੈਵਲ ਅੱਜ ਸੋਲਾਂ ਸੌ ਸਤੱਤਰ ਪੁਆਇੰਟ ਦੇ ਤੇ ਦੇ ਕਰੀਬ ਜਿਹੜਾ ਪਹੁੰਚ ਗਿਆ। ਤਾਂ ਭਾਖੜਾ ਡੈਮ ਦਾ ਜਿਹੜਾ ਖਤਰੇ ਦਾ ਨਿਸ਼ਾਨ ਹੈ ਉਹ ਸਿਰਫ ਹੁਣ ਤੇ ਦੋ ਫੁੱਟ ਦੇ ਕਰੀਬ ਜਿਹੜਾ ਰਹਿ ਗਿਆ ਹੈ। ਤਾਂ ਇਨਫਲੋ ਜਿਹੜਾ ਹੈ ਬੇਸ਼ੱਕ ਅੱਜ ਘਟਿਆ ਹੈ ਤੇ ਨਾਲ ਅੱਜ ਇਨਫਲੋ ਘਟਣ ਦੇ ਕਰਕੇ ਜਿਹੜਾ ਹੈ ਭਾਖੜਾ ਡੈਮ ਦੇ ਜਿਹੜਾ ਇਸ ਨੰਗਲ ਡੈਮ ਤੋਂ ਤੁਹਾਨੂੰ ਨਾਲ ਦੀ ਨਾਲ ਤਸਵੀਰਾਂ ਦਿਖਾ ਦੇਵਾਂ। ਨੰਗਲ ਡੈਮ ਤੋਂ ਜਿਹੜੀਆਂ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ, ਇਹਦੇ ਵਿੱਚ ਜਿਹੜਾ ਹੈ ਭਾਖੜਾ ਡੈਮ ਤੋਂ ਜਿਹੜਾ ਪਾਣੀ ਸਤਲੁਜ ਦਰਿਆ ਦੇ ਵਿੱਚ ਛੱਡਿਆ ਜਾਂਦਾ ਤਾਂ ਉਹ ਭਾਖੜਾ ਇਸੀ ਨੰਗਲ ਡੈਮ ਤੇ ਆ ਕੇ ਰੁਕਦਾ। ਨੰਗਲ ਡੈਮ ਤੋਂ ਜਿਹੜਾ ਹੈ ਅਲੱਗ-ਅਲੱਗ ਨਹਿਰਾਂ ਦੇ ਵਿੱਚ ਪਾਣੀ ਛੱਡਿਆ ਜਾ ਰਿਹਾ ਹੈ। ਬੀਬੀਐਮਬੀ ਨੇ ਆਪਣੇ ਆਪਣੇ ਮੈਨੇਜਮੈਂਟ ਦੇ ਹਿਸਾਬ ਦੇ ਨਾਲ ਹੀ ਜਿਹੜਾ ਹੈ ਕੋਰ ਕਮੇਟੀ ਦੀ ਮੀਟਿੰਗ ਦੇ ਦੇ ਵਿੱਚ ਜਿਹੜਾ ਫੈਸਲਾ ਲਿੱਤਾ ਜਾਂਦਾ, ਤਾਂ ਉਸੇ ਹਿਸਾਬ ਦੇ ਨਾਲ ਅਲੱਗ-ਅਲੱਗ ਨਹਿਰਾਂ ਤੇ ਦਰਿਆਵਾਂ ਦੇ ਵਿੱਚ ਪਾਣੀ ਛੱਡਿਆ ਜਾ ਰਿਹਾ ਹੈ। ਮੌਸਮ ਨੂੰ ਦੇਖਦਿਆਂ ਹੋਇਆ ਬੀਬੀਐਮਬੀ ਨੇ ਥੋੜਾ ਜਿਹਾ ਸਤਲੁਜ ਦਰਿਆ ਦੇ ਵਿੱਚ ਪਾਣੀ ਘਟਾਇਆ ਹੈ। ਪਿਛਲੇ ਦਿਨੀ ਜਿਹੜਾ ਕੱਲ ਦੀ ਗੱਲ ਕੀਤੀ ਜਾਵੇ ਤਾਂ ਕੱਲ ਛਪੰਜਾ ਹਜ਼ਾਰ ਕਿਊਸਿਕ ਪਾਣੀ ਜਿਹੜਾ ਸਤਲੁਜ ਦਰਿਆ ਦੇ ਵਿੱਚ ਦੇ ਵਿੱਚ ਛੱਡਿਆ ਜਾ ਰਿਹਾ ਸੀਗਾ, ਤਾਂ ਅੱਜ ਉਸ ਦਿਨ ਉਸ ਦੀ ਮਾਤਰਾ ਜਿਹੜੀ ਹੈ ਘਟਾਈ ਗਈ ਹੈ। ਅੱਜ ਅੱਜ ਪਾਣੀ ਜਿਹੜਾ ਹੈ ਅਠਤਾਲੀ ਹਜ਼ਾਰ ਦੇ ਕਰੀਬ ਪਾਣੀ ਜਿਹੜਾ ਹੈ ਸਤਲੁਜ ਦਰਿਆ ਦੇ ਵਿੱਚ ਛੱਡਿਆ ਜਾ ਰਿਹਾ, ਕਿਉਂਕਿ ਹਿਮਾਚਲ ਦੇ ਵਿੱਚ ਜਿਹੜੀ ਲਗਾਤਾਰ ਬਰਸਾਤ ਹੋ ਰਹੀ ਹੈ ਤਾਂ ਗੁਆਂਢੀ ਸੂਬਾ ਊਨੇ ਤੋਂ ਜਿਹੜਾ ਹੈ ਲੋਕਲ ਖੱਡਾਂ ਦੇ ਵਿੱਚ ਪਾਣੀ ਵੱਧ ਮਾਤਰਾ ਦੇ ਵਿੱਚ ਆ ਜਾਂਦਾ, ਤਾਂ ਇਹ ਡਾਊਨਸਟ੍ਰੀਮ ਅੱਗੇ ਜਾ ਕੇ ਜਿਹੜਾ ਹੈ ਅਨੰਦਪੁਰ ਸਾਹਿਬ ਦੇ ਨਾਲ ਲੱਗਦੇ ਪਿੰਡਾਂ ਦੇ ਵਿੱਚ ਜਿਹੜਾ ਪਾਣੀ ਇਹ ਵਾਧੂ ਪਾਣੀ ਜਿਹੜਾ ਆ ਜਾਂਦਾ ਉਹ ਪ੍ਰੋਬਲਮ ਕ੍ਰੀਏਟ ਕ੍ਰੀਏਟ ਕਰਦਾ। ਉਸੇ ਚੀਜ਼ ਨੂੰ ਦੇਖਦੇ ਹਾਂ ਬੀਬੀਐਮਬੀ ਨੇ ਆਪਣੇ ਨਹਿਰਾਂ ਦਾ ਪਾਣੀ ਨੂੰ ਜਿਹੜਾ ਹੈ ਘਟਾ ਦਿੱਤਾ ਗਿਆ ਹੈ।
ਜੀ ਜੀ ਚਲੋ, ਬਹੁਤ ਬਹੁਤ ਸ਼ੁਕਰੀਆ ਰਾਜ, ਪਰ ਤੁਸੀਂ ਸਾਨੂੰ ਤਸਵੀਰਾਂ ਲਗਾਤਾਰ ਦਿਖਾਉਂਦੇ ਰਹੋ। ਮੈਂ ਆਪਣੇ ਸਹਿਯੋਗੀ ਦਾ ਰੁਖ ਕਰਾਂਗੀ, ਹਬੀਬ ਕੇ ਪੱਤਨ ਫਿਰੋਜ਼ਪੁਰ ਤੋਂ ਲਾਈਵ ਜੁੜੇ ਹੋਏ ਨੇ ਮੇਰੇ ਸਹਿਯੋਗੀ ਮਨਦੀਪ ਕੁਮਾਰ। ਮਨਦੀਪ, ਮੌਜੂਦਾ ਤਸਵੀਰਾਂ ਕੀ ਕੁਝ ਹੈ? ਕਿਉਂਕਿ ਮੀਂਹ ਪੈਣ ਦਾ ਸਿਲਸਿਲਾ ਲਗਾਤਾਰ ਜਾਰੀ ਹੈ, ਡੈਮਾਂ 'ਚ ਪਾਣੀ ਵਧ ਰਿਹਾ ਹੈ, ਪਾਣੀ ਨੂੰ ਰਿਲੀਜ਼ ਕੀਤਾ ਜਾ ਰਿਹਾ ਹੈ। ਜੇ ਮੈਂ ਹਬੀਬ ਕੇ ਪੱਤਨ ਦੀ ਗੱਲ ਕਰਾਂ ਤੇ ਇੱਥੇ ਸਤਲੁਜ ਤੇ beas ਦਰਿਆ ਆ ਕੇ ਮਿਲਦੇ ਨੇ।
ਆ ਬਿਲਕੁਲ ਸਰਬਜੋਤ ਜੀ, ਗੱਲ ਕਰੀਏ ਤਸਵੀਰਾਂ ਜਿਹੜੀਆਂ ਉਹ ਕਿਤੇ ਨਾ ਕਿਤੇ ਸਹਿਮ ਵਾਲੀਆਂ, ਡਰਾ ਰਹੀਆਂ ਨੇ, ਕਿਉਂਕਿ ਹਰੀਕੇ ਹੈੱਡ ਤੋਂ ਹੁਸੈਨੀਵਾਲਾ ਹੈੱਡ ਤੇ ਜਿਹੜਾ ਤਿੰਨ ਲੱਖ ਕਿਊਸਿਕ ਪਾਣੀ ਜਿਹੜਾ ਕਿਊਬਿਕ ਪਾਣੀ ਜਿਹੜਾ ਕੱਲ ਛੱਡਿਆ ਗਿਆ ਰਾਤ ਨੂੰ। ਔਰ ਰਾਤ ਨੂੰ ਜਦੋਂ ਇਹ ਗੱਲ ਪਤਾ ਲੱਗਦੀ ਹੈ ਕਿ ਹਰੀਕੇ ਹੈੱਡ ਤੋਂ ਜਿੱਥੇ beas ਔਰ ਸਤਲੁਜ ਦਾ ਸਮੇਲ ਹੁੰਦਾ ਹੈ, ਤਾਂ ਉਦੋਂ ਉੱਥੋਂ ਜਿਹੜਾ ਪਾਣੀ ਜਿਹੜਾ ਤਿੰਨ ਲੱਖ ਕਿਊਸਿਕ ਪਾਣੀ ਜਿਹੜਾ ਉਹ ਛੱਡਿਆ ਗਿਆ। ਔਰ ਇਸ ਪਾਣੀ ਨੇ ਜਿਹੜੀ ਹੈ ਇੱਕ ਵਾਰ ਲੋਕਾਂ ਨੂੰ ਫਿਰ ਡਰਾ ਦਿੱਤਾ, ਕਿਉਂਕਿ ਹਬੀਬ ਕੇ ਪਤਨ ਜਿਹੜਾ ਹੈ ਉੱਥੇ ਪਾਣੀ ਦਾ ਜਿਹੜਾ ਮਾਰ ਕਰ ਰਿਹਾ ਹੈ ਬੰਨ ਨੂੰ, ਧੁੱਸੀ ਬੰਨ ਨੂੰ। ਔਰ ਉਸ ਬੰਨ ਨੂੰ ਮਜ਼ਬੂਤ ਕਰਨ ਦੇ ਲਈ ਕਿਤੇ ਨਾ ਕਿਤੇ ਰਾਤ ਪੰਜਾਬ ਦੇ ਨੌਜਵਾਨ ਲੋਕ ਜਿਹੜੇ ਔਰ ਇਹਨਾਂ ਬੰਨਾਂ ਨੂੰ ਮਜ਼ਬੂਤ ਕਰਨ ਦਾ ਕੰਮ ਜੰਗੀ ਪੱਧਰ ਤੇ ਚੱਲ ਰਿਹਾ ਹੈ। ਲੋਕ ਆਪਣੇ ਘਰਾਂ ਦੇ ਵਿੱਚੋਂ ਹੀ ਬੈਗ, ਸੈਂਡ ਬੈਗ ਜਿਹੜੇ ਹੈ, ਮਿੱਟੀ ਦੇ ਭਰੇ ਬੈਗ ਉਸ ਤੋਂ ਬਣਾ ਕੇ ਲੈ ਕੇ ਆ ਰਹੇ ਆ। ਔਰ ਉਹ ਧੁੱਸੀ ਬੰਨ ਦੇ ਹਾਲਾਤ ਨੇ ਜਿਸ ਨੂੰ ਮਜ਼ਬੂਤ ਕੀਤਾ ਜਾ ਰਿਹਾ, ਕਿਉਂਕਿ ਪਾਣੀ ਦੀ ਰਫ਼ਤਾਰ ਜਿਹੜੀ ਹੈ ਸਤਲੁਜ ਦੀ ਉਹ ਵੱਧਦੀ ਜਾ ਰਹੀ ਹੈ, ਪਾਣੀ ਦਾ ਸਤਰ ਜਿਹੜਾ ਵੱਧਦਾ ਜਾ ਰਿਹਾ ਹੈ ਔਰ ਇਹ ਧੁੱਸੀ ਬੰਨ ਕਿਤੇ ਨਾ ਕਿਤੇ ਪਾਣੀ ਦਾ ਟਕਰਾਵ ਲੱਗਣ ਕਾਰਨ ਕਮਜ਼ੋਰ ਹੋ ਰਿਹਾ ਹੈ। ਔਰ ਇਸ ਕਮਜ਼ੋਰ ਬੰਨ ਨੂੰ ਮਜ਼ਬੂਤ ਕਰਨ ਦੇ ਲਈ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਕੀ ਮਹਿਲਾਵਾਂ, ਕੀ ਨੌਜਵਾਨ, ਕੀ ਬਜ਼ੁਰਗ, ਕੀ ਬੱਚੇ ਸਭ ਇਸ ਜਗ੍ਹਾ ਤੇ ਲੱਗੇ ਹੋਏ ਨੇ। ਸਾਡਾ News18 ਦਾ ਕੰਮ ਹੈ ਡਰਾਣਾ ਨਹੀਂ, ਤੁਹਾਨੂੰ ਸਤਰਕ ਕਰਨਾ, ਕਿਉਂਕਿ ਲਗਾਤਾਰ ਪਾਣੀ ਦਾ ਲੈਵਲ ਵੱਧ ਰਿਹਾ ਹੈ ਔਰ ਇੱਥੇ ਲੋਕ ਜਿਹੜੇ ਹੈ ਉਹ ਆਪ ਮੁਹਾਰੇ ਆਪਣੇ ਬੰਨਾਂ ਨੂੰ ਬਚਾਉਣ ਦੇ ਲਈ, ਆਪਣੀਆਂ ਫਸਲਾਂ ਨੂੰ ਬਚਾਉਣ ਦੇ ਲਈ ਇੱਥੇ ਲੱਗੇ ਹੋਏ ਨੇ। ਹਾਲਾਂਕਿ ਜੇ ਗੱਲ ਕਰੀਏ ਤੇ ਪ੍ਰਸ਼ਾਸਨਿਕ ਅਧਿਕਾਰੀ ਇੱਥੇ ਦੌਰਾ ਕਰ ਰਿਹਾ ਹੈ, ਪਰ ਕਿਤੇ ਨਾ ਕਿਤੇ ਪ੍ਰਸ਼ਾਸਨਿਕ ਅਧਿਕਾਰੀ ਇੱਥੇ ਦਿਖਾਈ ਨਹੀਂ ਦੇ ਰਹੇ ਔਰ ਪ੍ਰਸ਼ਾਸਨਿਕ ਅਧਿਕਾਰੀ ਸਿਰਫ ਦੌਰਾ ਕਰਕੇ ਚਲੇ ਜਾਂਦੇ ਆ, ਪਰ ਨੌਜਵਾਨ ਜਿਹੜੇ ਹੈ ਉਹ ਦਿਨ ਰਾਤ ਮਿਹਨਤ ਕਰ ਰਹੇ, ਕਿਉਂਕਿ ਇਸ ਸਾਈਡ ਉਹਨਾਂ ਦੀ ਹਜ਼ਾਰਾਂ ਏਕੜ ਫਸਲ ਹੈ ਔਰ ਇਸ ਫਸਲ ਨੂੰ ਬਚਾਉਣ ਲਈ ਇਹ ਬੰਨ ਨੂੰ ਮਜ਼ਬੂਤ ਕੀਤਾ ਜਾ ਰਿਹਾ ਹੈ। ਔਰ ਲੋਕ ਇੱਥੇ ਰਾਤ ਨੂੰ ਸਾਰੀ ਰਾਤ ਸੇਵਾ ਕਰਦੇ ਰਹੇ ਔਰ ਖੁਦ ਆਪਣੇ ਬੰਨਾਂ ਨੂੰ ਮਜ਼ਬੂਤ ਕਰਦੇ ਰਹੇ ਨੇ। ਇਹ ਤਸਵੀਰਾਂ ਨੇ ਫਿਰੋਜ਼ਪੁਰ ਦੇ ਹਰੀ ਕੇ ਪਤਾ ਹਬੀਬ ਕੇ ਪਤਨ ਦੀਆਂ ਬੰਨ ਦੀਆਂ, ਔਰ ਜਿੱਥੇ ਹੁਣ ਪਾਣੀ ਜਿਹੜਾ ਹੈ ਉਹ ਮਾਰ ਕਰ ਰਿਹਾ ਇਸ ਬੰਨ ਨੂੰ। ਜੇਕਰ ਇਹ ਬੰਨ ਟੁੱਟਦਾ ਤੇ ਫਿਰੋਜ਼ਪੁਰ ਸ਼ਹਿਰ ਦੇ ਵਿੱਚ ਪਾਣੀ ਪਾਣੀ ਹੋ ਜਾਏਗਾ ਔਰ ਹਜ਼ਾਰਾਂ ਏਕੜ।
ਤੇ ਕਿਸ ਤਰੀਕੇ ਨਾਲ ਜੋ ਇਹ ਬੰਨ ਟੁੱਟ ਸਕਦਾ ਹੈ, ਕਮਜ਼ੋਰ ਹੋ ਸਕਦਾ ਹੈ, ਇਸ ਨੂੰ ਲੈ ਕੇ ਪਿੰਡ ਵਾਸੀ ਆਪ ਮੁਹਾਰਾ ਹੀ ਇੱਥੇ ਲੱਗੇ ਹੋਏ ਨੇ।
ਹਾਲਾਂਕਿ ਸਾਡਾ ਕੰਮ।
ਸੈਂਡਬੈਗਸ ਭਰ ਕੇ ਬੰਨ ਨੂੰ ਮਜ਼ਬੂਤ ਕਰਨ ਦੀ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ, ਜਿਸ ਤਰ੍ਹਾਂ ਕਿ ਮੇਰੇ ਸਹਿਯੋਗੀ ਦੇ ਵੱਲੋਂ ਇਸ ਗੱਲ ਦਾ ਜ਼ਿਕਰ ਕੀਤਾ ਗਿਆ ਕਿ ਰੱਬ ਨਾ ਕਰੇ ਜੇ ਬੰਨ ਨੂੰ ਮਾਰ ਪੈਂਦੀ ਹੈ, ਜੇ ਬੰਨ ਟੁੱਟਦਾ ਹੈ ਤੇ ਫਿਰੋਜ਼ਪੁਰ ਪੂਰਾ ਸ਼ਹਿਰ ਜਲਥਲ ਹੋ ਜਾਏਗਾ। ਫਿਰੋਜ਼ਪੁਰ ਦੇ ਅੱਗੇ ਹੀ ਕਈ ਸੈਂਕੜੇ ਪਿੰਡ ਹੜ੍ਹਾਂ ਦੀ ਚਪੇਟ 'ਚ ਆਏ ਹੋਏ ਨੇ, ਵੱਡੇ ਪੱਧਰ ਤੇ ਨੁਕਸਾਨ ਹੋਇਆ ਹੈ। ਤਸਵੀਰਾਂ ਸਭ ਕੁਝ ਬਿਆਨ ਇਹ ਕਰ ਰਹੀਆਂ ਨੇ।
ਤੇ ਕਿਸ ਤਰੀਕੇ ਦੇ ਨਾਲ ਹੁਣੇ ਵੀ ਮੀਂਹ ਪੈਣ ਦਾ ਸਿਲਸਿਲਾ ਰੁਕ ਨਹੀਂ ਰਿਹਾ। ਅੱਜ ਵੀ ਪੂਰੇ ਪੰਜਾਬ 'ਚ ਭਾਰੀ ਮੀਂਹ ਦਾ ਅਲਰਟ ਜਾਰੀ ਕੀਤਾ ਗਿਆ ਹੈ। ਪੰਜਾਬ 'ਚ ਤਿੰਨ ਦਿਨ ਤੋਂ ਲਗਾਤਾਰ ਬੱਦਲ ਵਰ ਰਹੇ ਨੇ, ਮੂਸਲਾਧਾਰ ਬਾਰਿਸ਼ ਹੋ ਰਹੀ ਹੈ, ਜੋ ਕਿ ਮੁਸ਼ਕਲਾਂ ਹੋਰ ਖੜੀਆਂ ਕਰ ਰਹੀ ਹੈ, ਕਿਉਂਕਿ ਆਲਰੇਡੀ ਜੋ ਹੜ੍ਹਾਂ ਦੀ ਚਪੇਟ 'ਚ ਆਏ ਹੋਏ ਨੇ ਪਿੰਡ, ਅੱਠ ਅੱਠ ਤੋਂ ਲੈ ਕੇ ਦਸ ਦਸ ਫੁੱਟ ਪਾਣੀ ਇਹਨਾਂ ਪਿੰਡਾਂ 'ਚ ਵੜਿਆ ਹੋਇਆ ਹੈ। ਦੂਸਰੇ ਪਾਸੇ ਪਾਣੀ ਸਟੈਗਨੈਂਟ ਹੈ, ਖੜਿਆ ਹੈ, ਗੰਦਲਾ ਇਹ ਪਾਣੀ ਹੈ। ਬਿਮਾਰੀਆਂ ਫੈਲਣ ਦਾ ਖਦਸ਼ਾ ਵੀ ਪ੍ਰਗਟਾਇਆ ਜਾ ਰਿਹਾ ਹੈ ਕਿ ਆਉਣ ਵਾਲੇ ਦਿਨਾਂ 'ਚ ਬਿਮਾਰੀਆਂ ਵੀ ਫੈਲ ਸਕਦੀਆਂ ਨੇ, ਪਰ ਪ੍ਰਸ਼ਾਸਨ ਪੂਰੇ ਤਰੀਕੇ ਨਾਲ ਅਲਰਟ ਹੈ। ਤਸਵੀਰਾਂ ਤੁਸੀਂ ਦੇਖ ਪਾ ਰਹੇ ਹੋ, ਕਿਉਂਕਿ ਰਾਹਤ ਕਾਰਜ 'ਚ ਟੀਮਾਂ ਲੱਗੀਆਂ ਹੋਈਆਂ ਨੇ, ਜਿਸ ਕਰਕੇ ਵੱਖ-ਵੱਖ ਥਾਵਾਂ ਤੇ ਰਾਹਤ ਸਮੱਗਰੀ ਵੀ ਪਹੁੰਚਾਈ ਜਾ ਰਹੀ ਹੈ।
ਅਸੀਂ ਮਿਸ਼ਨ ਚਾਹੁੰਦੇ ਆ। ਇੱਧਰ ਬੀਬੀ ਹੋਣੀ ਨੇ। ਬੀਬੀ, ਪਿੰਡ ਕਿਹੜਾ ਤੁਹਾਡਾ?
ਪਿੰਡ ਸਾਡਾ ਇੱਥੇ ਹੀ, ਮੇਰੇ ਘਰ ਵਾਲਾ ਨਹੀਂ ਹੈਗਾ ਪਿੱਛੇ।
ਤਾਂ ਕਿ ਮੱਛਰ ਜਿਹੜਾ ਹੈਗਾ ਉਹ ਘੱਟੋ ਘੱਟ ਇਹਨਾਂ ਲੋਕਾਂ ਨੂੰ ਰਾਹਤ ਮਿਲੇ। ਤੁਸੀਂ ਉਹ ਦੇਖੋ ਪਿੱਛੇ ਵਾਲੇ ਵੇਖ, ਇਹ ਦੇਖੋ ਸੇਵਾ ਵਾਲੇ ਮੁੰਡੇ
ਤੇ ਇਹ ਤਸਵੀਰਾਂ ਨੇ ਕਿਸ ਤਰੀਕੇ ਨਾਲ ਫਿਰੋਜ਼ਪੁਰ ਦੇ ਨਾਲ ਲੱਗਦੇ ਪਿੰਡਾਂ ਦੀਆਂ, ਕਿਉਂਕਿ ਜੋ ਲੋਕ ਨੇ ਆਪਣੇ ਘਰਾਂ ਨੂੰ ਛੱਡ ਕੇ ਸੜਕਾਂ ਤੇ ਹੀ ਰਹਿਣ ਨੂੰ ਮਜਬੂਰ ਨੇ। ਤੇ ਰਾਜ ਸਭਾ ਸਾਂਸਦ ਵੀ ਤਸਵੀਰਾਂ 'ਚ ਨਜ਼ਰ ਆ ਰਹੇ ਨੇ, ਉਹ ਇੱਥੇ ਮੌਕੇ ਤੇ ਪਹੁੰਚੇ ਤੇ ਉਹਨਾਂ ਨੇ ਰਾਹਤ ਕਾਰਜਾਂ 'ਚ ਹੱਥ ਆਪਣਾ ਵਟਾਇਆ।
ਨੇ। ਬਾਰਡਰ ਦੇ ਜਿਹੜੇ ਹਾਲਾਤ ਨੇ ਇਹਨਾਂ ਪਿੰਡਾਂ ਦੇ, ਪਹਿਲਾਂ ਬਾਰਡਰ ਦੀ ਮਾਰ ਤੇ ਹੁਣ ਹੜ੍ਹਾਂ ਦੀ ਮਾਰ, ਘਰਾਂ 'ਚ ਕਈ ਕਈ ਫੁੱਟ ਪਾਣੀ ਆ ਗਿਆ, ਘਰ ਬਰਬਾਦ ਹੋ ਗਏ, ਸਮਾਨ ਬਰਬਾਦ ਹੋ ਗਿਆ, ਤਾਂ ਲੋਕ ਮਜਬੂਰਨ ਆਪਣੇ ਪਸ਼ੂ ਡੰਗਰ ਲੈ ਕੇ, ਆਪਣਾ ਪਰਿਵਾਰ ਲੈ ਕੇ ਸੜਕਾਂ ਕਿਨਾਰੇ ਆ ਗਏ ਨੇ। ਟਰੈਕਟਰ ਟਰਾਲੀਆਂ ਤੇ ਝੁੱਗੀ ਨੁਮਾ ਘਰਾਂ ਦੇ ਵਿੱਚ ਰਹਿ ਰਹੇ ਨੇ। ਉਹ ਲੋਕ ਜਿਹੜੇ ਆਪਦੇ ਸੋਹਣੇ ਪੱਕੇ ਘਰਾਂ 'ਚ ਰਹਿੰਦੇ ਸੀ, ਉਹ ਲੋਕ ਅੱਜ ਆਹ ਜ਼ਿੰਦਗੀ ਬਿਤਾਉਣ ਦੇ ਲਈ ਮਜਬੂਰ ਨੇ। ਸੰਧੂ ਸਾਹਿਬ, ਤੁਸੀਂ ਪਹੁੰਚੇ ਹੋ ਇੱਥੇ, ਸੇਵਾ ਦਾ ਜਜ਼ਬਾ ਲੈ ਕੇ ਆਏ ਹੋ। ਹਾਲਾਤ ਤੁਸੀਂ ਵੇਖੇ ਦੁਪਹਿਰ ਦੇ, ਤੁਸੀਂ ਮੈਂ ਦੇਖਿਆ ਤੁਸੀਂ ਸੁਲਤਾਨਪੁਰ ਲੋਧੀ ਸਾਈਡ ਸੀਗੇ। ਇਹ ਕਿਵੇਂ ਜ਼ਿਹਨ ਦੇ ਵਿੱਚ ਸਾਰੀਆਂ ਚੀਜ਼ਾਂ ਹੁਣ ਹਾਲਾਤ ਵੇਖੇ ਨੇ, ਕੀ ਕੁਝ ਚੱਲ ਰਿਹਾ?
ਦੇਖੋ ਬਰਾੜ ਸਾਹਿਬ, ਹਾਲਾਤ ਤਾਂ ਸਾਰਿਆਂ ਦੇ ਸਾਹਮਣੇ ਹੈ, ਹਾਲਾਤ ਬਹੁਤ ਚਿੰਤਾਜਨਕ ਹੈ, ਮਾੜੇ ਆ। ਤੁਸੀਂ ਦੇਖੋ ਆ ਸੁਖਦੇਵ ਸੂਰੀ ਖੜੇ ਆ, ਇੱਧਰ ਆਓ ਸਰਦਾਰ ਜੀ। ਆ ਇਹਨਾਂ ਦਾ ਘਰ ਆ, ਤਿੰਨ ਕਮਰੇ ਆ, ਪਾਣੀ 'ਚ ਡੁੱਬੇ ਹੋਏ ਆ। ਇਹ ਸੜਕ ਦੇ ਕਿਨਾਰੇ ਟਰਾਲੀ ਆਪਣੇ ਰਿਸ਼ਤੇਦਾਰਾਂ ਦੀ ਮੰਗ ਕੇ ਲਿਆਏ ਆ। ਇੱਥੇ ਇਸ ਵੇਲੇ ਦੇਖੋ ਸੇਵਾ ਦੀ ਤਾਂ ਕੋਈ ਕਮੀ ਨਹੀਂ ਹੈ, ਲੋਕਾਂ ਨੇ ਬਹੁਤ ਸਾਰੇ ਲੰਗਰ, ਬਹੁਤ ਸਾਰੀ ਸੇਵਾ ਹਰ ਤਰ੍ਹਾਂ ਦੀ ਹੈ, ਲੇਕਿਨ ਇਸ ਵੇਲੇ ਮੱਛਰ ਬਹੁਤ ਪੈਦਾ ਹੋ ਗਿਆ।
ਜੀ ਜੀ
ਤੁਸੀਂ ਦੇਖੋਗੇ ਅਸੀਂ ਫੋਗਿੰਗ ਵੀ ਲੈ ਕੇ ਆਏ ਮਸ਼ੀਨ ਨੂੰ, ਉਹ ਕਿੱਧਰ ਗਏ? ਉਹਨਾਂ ਨੂੰ ਲਗਾਓ, ਇੱਥੇ ਲਗਾਓ। ਪਸ਼ੂਆਂ ਨੂੰ ਵੀ ਮੱਛਰ ਕੱਟ ਰਿਹਾ, ਇਹਨਾਂ ਨੂੰ ਵੀ। ਹੁਣ ਸਮੱਸਿਆ ਇਹ ਆ ਕਿ ਇਹਨਾਂ ਨੂੰ ਬਿਮਾਰੀਆਂ ਦਾ ਖਤਰਾ ਹੈ।
ਜੀ
ਲੋਕ ਬੇਘਰ ਹੋ ਕੇ ਸੜਕਾਂ ਤੇ ਬੈਠੇ ਆ, ਟਰਾਲੀਆਂ ਵਿੱਚ ਆਪਣਾ ਗੁਜ਼ਾਰਾ ਕਰ ਰਹੇ ਆ। ਇਸ ਵੇਲੇ ਲੋੜ ਜਿਵੇਂ ਫੋਗਿੰਗ ਦੇ ਨਾਲ ਇੱਥੇ ਮੱਛਰ ਦਾ ਥੋੜੀ ਰਾਹਤ ਮਿਲੇਗੀ,
ਜੀ, ਇੱਥੇ ਹੀ ਖੜ ਜਾਓ ਜੀ। ਜੀ ਜੀ
ਮੱਛਰ ਤੋਂ ਥੋੜੀ ਰਾਹਤ ਮਿਲੇਗੀ।
ਜੀ।
ਇਸ ਦੇ ਨਾਲ ਅਸੀਂ ਓਡੋਮੋਸ ਦੇ ਰਹੇ ਹਾਂ।
ਅੱਛਾ, ਕਿੰਨੇ ਦਿਨ ਹੋ ਗਏ ਇੱਥੇ?
ਅੱਜ ਦਸ ਦਿਨ ਹੋ ਗਏ ਆਇਆਂ ਨੂੰ।
ਇੱਥੇ ਸੜਕ ਤੇ ਬੈਠੇ ਆ?
ਹਾਂ, ਕੋਈ ਉੱਥੇ ਬੱਚੇ ਸਕੂਲ ਚ ਨੇ, ਕੋਈ ਇੱਥੇ ਬੈਠੇ ਪਸ਼ੂਆਂ ਕੋਲ ਵਿਚਾਰੇ।
ਤੇ ਪਸ਼ੂ ਡੰਗਰ ਤੁਹਾਡੇ?
ਆਹ ਵੇਖ ਖੜੇ ਨਾ, ਸਾਰੇ ਹੀ ਖੜੇ ਨੇ, ਅੱਠਾਂ ਘਰਾਂ ਦੇ ਪਸ਼ੂ ਖੜੇ ਨੇ।
ਤੇ ਬੀਬੀ, ਰੋਟੀ ਪਾਣੀ ਹੈ ਮਿਲ ਜਾਂਦਾ ਇੱਥੇ?
ਹਾਂ, ਰੋਟੀ ਪਾਣੀ ਤਾਂ ਮਿਲ ਜਾਂਦਾ ਏ।
ਤੇ ਪਿੱਛੇ ਘਰਾਂ ਦੇ ਕੀ ਹਾਲਾਤ ਹੈ?
ਹਾਲਤ ਬਹੁਤ ਮਾੜੇ ਨੇ, ਬਹੁਤ।
ਪਾਣੀ ਕਿੰਨਾ ਕੁ ਘਰਾਂ 'ਚ?
ਪਾਣੀ ਬਹੁਤ ਘਰਾਂ ਚ ਪਿਆ ਤੇ ਬਹੁਤ।
ਕੀ ਜੀ?
ਹਾਂ, ਉਹ ਖੱਜਲ ਬਾਹਰ ਹੈਂ, ਬਹੁਤ ਪਾਣੀ ਅੰਦਰ ਬੜਾ ਏਡਾ ਪਾਣੀ ਹੋਇਆ ਪਿਆ, ਸਮਾਨ ਸਮਾਨ ਸਾਰਾ ਥੱਲੇ ਡਿੱਗਾ ਪਿਆ ਬਹੁਤ।
ਪਾਸੇ ਆ ਜਾਓ ਜੀ।
ਅਜਨਾਲੇ ਵੱਲ ਗਏ ਸੀ ਨਾ, ਉੱਥੇ ਵੀ ਰਾਸ਼ਨ ਇੰਨਾ ਜ਼ਿਆਦਾ ਸੀਗਾ, ਰਾਸ਼ਨ ਨਾਲ ਸੀ ਠੀਕ ਹੈ, ਲੇਕਿਨ ਰਾਸ਼ਨ ਪਹੁੰਚਾਉਣ ਦੀ ਪ੍ਰੋਪਰ ਸੁਵਿਧਾ ਨਹੀਂ ਸੀਗੀ ਉੱਥੇ।
ਜੀ, ਤਸਵੀਰਾਂ ਦਿਖਾ ਦਿਓ ਸਾਰੇ ਆਸ-ਪਾਸ ਜੀ। ਜੀ।
ਉਹਦੇ ਲਈ ਉੱਥੇ ਇੱਕੋ ਸਾਡੇ ਕੋਲ ਬੋਟ ਸੀਗੀ ਜਿਹਦੇ ਨਾਲ ਅਸੀਂ ਪਿੰਡ ਪਿੰਡ ਜਿਹੜੇ ਘਰਾਂ, ਜਿਹੜੇ ਕੀ ਕਹਿੰਦੇ ਉਹਨਾਂ ਨੂੰ, ਜਿਹੜੇ ਖੇਤਾਂ 'ਚ ਘਰ ਨੇ, ਉਹਨਾਂ ਨੂੰ ਕੁਝ ਬੋਲਦੇ ਆ ਉੱਧਰ ਉਹ ਡੇਰੇ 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 ਡੇਰੇ, ਹਾਂਜੀ, ਉਹ ਡੇਰਿਆਂ ਦੇ ਵਿੱਚ ਜਿਹੜਾ ਫੂਡ ਨਹੀਂ ਪਹੁੰਚ ਰਿਹਾ ਸੀ, ਉਹ ਅਸੀਂ ਉੱਧਰ ਪਹੁੰਚਾ ਕੇ ਆਏ।
ਜੀ ਜੀ, ਜੀ, ਡੇਰੇ ਕਹਿ ਦਿੰਦੇ ਆ, ਹਾਂਜੀ, ਢਾਣੀਆਂ ਕਹਿ ਦਿੰਦੇ ਆ ਜੀ।
ਸੋ ਜਿੰਨੇ ਮੈਨੂੰ ਲੱਗਦਾ ਹੋਰ ਵੀ ਲੋਕ ਨੇ, ਮੈਂ ਸਾਰਿਆਂ ਨੂੰ ਇਹੀ ਕਹਿਣਾ ਕਿ ਜੇ ਆਪਾਂ ਕੋਸ਼ਿਸ਼ ਕਰਕੇ ਨਾ ਥੋੜ੍ਹੀਆਂ ਬੋਟ ਹੋਰ ਪੰਜਾਬ 'ਚ ਮੰਗਾ ਲਈਏ, ਕਾਫੀ ਸੌਖੇ ਹੋ ਜਾਵਾਂਗੇ।
ਸ਼੍ਰੀ ਚਮਕੌਰ ਸਾਹਿਬ ਦੇ ਪਿੰਡ ਦਾਊਦਪੁਰ 'ਚ ਸਤਲੁਜ ਦਾ ਪਾਣੀ ਆਉਣ ਕਰਕੇ ਖੋਰਾ ਪੈਦਾ ਸ਼ੁਰੂ ਹੋ ਗਿਆ ਹੈ, ਜਿਸ ਨੂੰ ਪ੍ਰਸ਼ਾਸਨ ਦੇ ਵੱਲੋਂ ਪੂਰਨ ਦੀ ਕੋਸ਼ਿਸ਼ ਲਗਾਤਾਰ ਕੀਤੀ ਜਾ ਰਹੀ ਹੈ। ਜੇਕਰ ਸਮੇਂ ਰਹਿੰਦੇ ਹੀ ਪਾੜ ਨਾ ਪੂਰਿਆ ਗਿਆ ਤਾਂ ਵੱਡੇ ਪੱਧਰ ਤੇ ਫਸਲਾਂ ਤੇ ਆਰਥਿਕ ਨੁਕਸਾਨ ਹੋ ਸਕਦਾ ਹੈ।
ਸ਼੍ਰੀ ਚਮਕੌਰ ਸਾਹਿਬ ਤੋਂ ਪਿੰਡ ਦਾਊਦਪੁਰ ਦੀਆਂ ਤੁਸੀਂ ਇਸ ਵਕਤ ਦੇਖ ਸਕਦੇ ਹੋ, ਨੌਜਵਾਨਾਂ ਦਾ ਇੱਕ ਸੈਲਾਬ ਇਸ ਜਗ੍ਹਾ ਦੇ ਉੱਤੇ ਜਿਹੜਾ ਪਾੜ ਪਿਆ ਸੀ ਉਸ ਨੂੰ ਪੂਰਨ ਦੀ ਕੋਸ਼ਿਸ਼ ਕਰਦਾ ਪਿਆ ਹੈ। ਪਰ ਜ਼ਿਲ੍ਹਾ ਪ੍ਰਸ਼ਾਸਨ ਵੀ ਇਸ ਜਗ੍ਹਾ ਉੱਤੇ ਮੌਜੂਦ ਆ। ਨੌਜਵਾਨ ਜਿਹੜੇ ਸਥਾਨਕ ਨੌਜਵਾਨ ਆ ਜਾਂ ਵੱਖ-ਵੱਖ ਪਿੰਡਾਂ ਤੋਂ ਆ ਕੇ ਜਿਹੜੇ ਇਸ ਨਜ਼ਦੀਕੀ ਪਿੰਡਾਂ ਦੇ ਨੌਜਵਾਨ ਨੇ, ਉਹਨਾਂ ਵੱਲੋਂ ਇੱਕ ਹਮਲਾ ਮਾਰਿਆ ਜਾ ਰਿਹਾ ਹੈ। ਨਾਲ ਦੀ ਨਾਲ ਇਸ ਜਗ੍ਹਾ ਦੇ ਉੱਤੇ ਆਰਮੀ ਵੀ ਡਿਪਲੋਏ ਕੀਤੀ ਗਈ ਹੈ। ਆਰਮੀ ਵੱਲੋਂ ਵੀ ਇਸ ਜਗ੍ਹਾ ਦੇ ਉੱਤੇ ਆਪਣਾ ਮੋਰਚਾ ਸਾਂਭਿਆ ਗਿਆ ਤੇ ਉਹਨਾਂ ਵੱਲੋਂ ਵੀ ਪੂਰੀ ਮਦਦ ਕੀਤੀ ਜਾ ਰਹੀ ਤਾਂ ਕਿ ਜਿਹੜਾ ਇਸ ਵਕਤ ਇਹ ਪਾੜ ਪਿਆ ਤਸਵੀਰਾਂ ਦੇ ਵਿੱਚ ਦਿਖਾਈ ਦੇ ਰਿਹਾ ਹੈ ਉਹ ਅੱਗੇ ਨਾ ਵੱਧ ਸਕੇ ਤੇ ਜਿਹੜੀ ਵੱਡੀ ਆਬਾਦੀ, ਜਿਹੜੀ ਤੁਸੀਂ ਕਹਿ ਸਕਦੇ ਹੋ ਕਿ ਡਾਊਨ ਸਟ੍ਰੀਮ ਹੈਗੀ ਆ, ਜੇਕਰ ਇਸ ਜਗ੍ਹਾ ਤੋਂ ਪਾੜ ਪੈਂਦਾ ਹੈ ਤਾਂ ਡਾਊਨ ਸਟ੍ਰੀਮ ਜਿਹੜਾ ਸ਼੍ਰੀ ਚਮਕੌਰ ਸਾਹਿਬ ਦਾ ਜਾਂ ਬੇਲੇ ਦਾ ਏਰੀਆ, ਉਸ ਦੇ ਵਿੱਚ ਵੱਡੇ ਪੱਧਰ ਉੱਤੇ ਨੁਕਸਾਨ ਹੋ ਸਕਦਾ ਸੀਗਾ। ਡਿਪਟੀ ਕਮਿਸ਼ਨਰ ਅਤੇ ਐਸਐਸਪੀ ਅਤੇ ਆਰਮੀ ਦੇ ਮੇਜਰ ਰੈਂਕ ਦੇ ਅਧਿਕਾਰੀ ਇਸ ਜਗ੍ਹਾ ਤੇ ਸਾਡੇ ਨਾਲ ਮੌਜੂਦ ਨੇ। ਉਹਨਾਂ ਨਾਲ ਗੱਲਬਾਤ ਕਰਦੇ ਆ ਕਿ ਕਿਸ ਤਰ੍ਹਾਂ ਇਹ ਆਪਰੇਸ਼ਨ ਨੂੰ ਲਿਆ ਗਿਆ, ਕਿਸ ਤਰ੍ਹਾਂ ਇਸ ਨੂੰ ਨੇਪਰੇ ਚਾੜਿਆ ਜਾ ਰਿਹਾ, ਫਿਲਹਾਲ ਕਿਹੜੀ ਕਿਹੜੀ ਦਿੱਕਤ ਪਰੇਸ਼ਾਨੀ ਦਾ ਸਾਹਮਣਾ ਕਰਨਾ ਪਿਆ। ਸਰ, ਕਿਸ ਤਰ੍ਹਾਂ ਦੇਖਦੇ ਹੋ, ਕਿਉਂਕਿ ਬਹੁਤ ਵੱਡੀ ਇੱਕ ਆਪਦਾ ਹੋ ਜਾਣੀ ਸੀਗੀ ਇਹ ਜੇਕਰ ਇਹ ਤਿੰਨ ਜਗ੍ਹਾ ਤੋਂ ਬਰੀਚ ਹੋ ਸਕਦਾ ਸੀਗਾ, ਇਸ ਜਗ੍ਹਾ ਤੋਂ ਤਿੰਨੇ ਜਗ੍ਹਾ ਤੋਂ ਪੂਰਿਆ ਜਾ ਰਿਹਾ ਇਸ ਵਕਤ?
ਜਿਹੜਾ ਸਤਲੁਜ ਦੇ ਵਿੱਚ ਬਹੁਤ ਜ਼ਿਆਦਾ ਬਹਾਵ ਹੋ ਗਿਆ ਸੀਗਾ, ਬਹੁਤ ਜ਼ਿਆਦਾ ਬਰਸਾਤ ਹੋਈ, ਪਿੱਛੋਂ ਪਾਣੀ ਛੱਡਿਆ ਗਿਆ। ਭਾਖੜਾ ਦਾ ਵੀ ਜਿਹੜਾ ਡੇਂਜਰ ਸਤਰ ਹੈਗਾ ਉਸ ਤੋਂ ਕੇਵਲ ਤਿੰਨ ਫੀਟ ਰਹਿ ਗਿਆ ਸੀਗਾ, ਇਸ ਕਰਕੇ ਭਾਖੜਾ ਤੋਂ ਵੀ ਪੈਂਹਠ ਹਜ਼ਾਰ ਕਿਊਸੈਕ ਛੱਡਣਾ ਪਿਆ। ਇਸ ਕਰਕੇ ਰੋਪੜ ਹਾਈਡਵਰਕਸ ਦੇ ਥੱਲੇ ਸਤਲੁਜ ਦਾ ਬਹਾਵ ਬਹੁਤ ਜ਼ਿਆਦਾ ਤੇਜ਼ ਹੋ ਗਿਆ, ਜਿਹਦੇ ਕਰਕੇ ਸਾਨੂੰ ਅਸੀਂ ਇਸ ਵੇਲੇ ਪਿੰਡ ਦਾਊਦਪੁਰ ਖੜੇ ਹਾਂ, ਇਹਦਾ ਜਿਹੜਾ ਇੰਬੈਂਕਮੈਂਟ ਹੈ ਇਹਦੇ ਉੱਤੇ ਮਾਰ ਪੈਣੀ ਸ਼ੁਰੂ ਹੋ ਗਈ ਸੀ ਤੇ ਇਹ ਕਾਫੀ ਖਤਰੇ ਵਾਲਾ ਪੁਆਇੰਟ ਸੀਗਾ, ਕਿਉਂਕਿ ਇਸ ਤੋਂ ਅੱਗੇ ਫਿਰ ਕਾਫੀ ਪਿੰਡ, ਵੀਹ ਪੱਚੀ ਪਿੰਡ ਹੈਗੇ ਜਿਨ੍ਹਾਂ ਨੂੰ ਮਾਰ ਪੈਣੀ ਸੀਗੀ। ਤੇ ਅਸੀਂ ਕੱਲ ਰਾਤ ਤੋਂ ਹੀ ਇੱਥੇ ਲੱਗੇ ਹੋਏ ਹਾਂ। ਕੱਲ ਸਾਰਾ ਦਿਨ ਵੀ ਲੋਕਲਸ ਵੀ ਸਾਰੇ ਤੁਸੀਂ ਦੇਖ ਸਕਦੇ ਹੋ, ਬਹੁਤ ਹਮਲਾ ਮਾਰਿਆ ਹੋਇਆ ਪਿੰਡ ਵਾਸੀਆਂ ਨੇ। ਪ੍ਰਸ਼ਾਸਨ ਵੀ ਇੱਥੇ ਤੈਨਾਤ ਹੈ, ਅਸੀਂ ਖੁਦ ਸਾਰੀ ਰਾਤ ਇੱਥੇ ਸੀਗੇ। ਆਰਮੀ ਤੋਂ ਵੀ ਰੈਕੁਜੀਸ਼ਨ ਹੋ ਗਈ ਹੈ, ਇਹਨਾਂ ਦਾ engineering wing, they are also helping us out, ਸਾਡੀ ਮਦਦ ਕਰ ਰਹੇ ਨੇ ਵੀ ਕਿਸ ਤਰ੍ਹਾਂ ਇਹਨੂੰ ਕੰਟੇਨ ਕੀਤਾ ਜਾ ਸਕਦਾ ਹੈ। ਤੇ ਹੁਣ ਸਿਚੁਏਸ਼ਨ ਕਾਫੀ ਹੱਦ ਤੱਕ ਕੰਟਰੋਲ ਦੇ ਵਿੱਚ ਆ ਗਈ।
ਸਰ, ਕਿਹੜੇ ਕਿੰਨੇ ਕੁ ਵਲਨਰੇਬਿਲਟੀ ਪੁਆਇੰਟਸ ਇਸ ਵਕਤ ਤੈਅ ਕੀਤੇ ਗਏ ਨੇ ਜਿਨ੍ਹਾਂ ਦੇ ਉੱਤੇ ਲੱਗਦਾ ਕਿ ਬ੍ਰੀਚਸ ਹੋ ਸਕਦੀਆਂ ਨੇ ਤੇ ਉਹਨਾਂ ਨੂੰ ਕੰਟੇਨ ਕੀਤਾ ਜਾ ਰਿਹਾ ਇਸ ਵਕਤ?
ਇਸ ਵੇਲੇ ਆਪਾਂ ਜਿੱਥੇ ਦੌਦਪੁਰ ਖੜੇ ਹਾਂ, ਤਿੰਨ ਤਿੰਨ ਪੁਆਇੰਟਸ ਤਾਂ ਇੱਥੇ ਹੀ ਨੇ ਤੇ ਜਿਵੇਂ ਤੁਸੀਂ ਦੇਖ ਰਹੇ ਹੋ, ਇਸ ਤੋਂ ਨੈਕਸਟ ਪੁਆਇੰਟ ਵੀ ਹੈਗਾ, ਹੁਣ ਅਸੀਂ ਉੱਥੇ ਕੰਮ ਸ਼ੁਰੂ ਕਰਨ ਲੱਗੇ ਹਾਂ। ਇਸ ਤੋਂ ਬਾਅਦ ਇੱਥੇ ਆਲਮੋਸਟ ਕੰਟਰੋਲ ਹੋ ਗਿਆ। ਇਸ ਤੋਂ ਇਲਾਵਾ ਇੱਕ ਆਪਣਾ ਪਿੰਡ ਫਸੇ ਹੈਗਾ ਸਾਰੰਗਪੁਰ ਦੇ ਨੇੜੇ, ਉੱਥੇ ਵੀ ਪ੍ਰੋਬਲਮੈਟਿਕ ਹੈਗਾ। ਉੱਥੇ ਵੀ ਸਾਡੇ ਐਸਡੀਐਮ, ਡੀਐਸਪੀ ਡਿਪਲੋਇਡ ਹੈ, ਐਡਮਿਨਿਸਟ੍ਰੇਸ਼ਨ ਉੱਥੇ ਡਿਪਲੋਇਡ ਹੈ ਤੇ ਉੱਥੇ ਵੀ ਲਗਾਤਾਰ ਕੰਮ ਚੱਲਦਾ ਪਿਆ।
ਫਿਲਹਾਲ ਤਸਵੀਰਾਂ ਜ਼ਰੀਏ ਚੀਜ਼ ਸਮਝਾਉਣ ਦੀ ਕੋਸ਼ਿਸ਼ ਕਰਾਂਗਾ ਕਿ ਹਾਲਾਤ ਇਸ ਵਕਤ ਇਸ ਜਗ੍ਹਾ ਦੇ ਹੈਗੇ ਨੇ, ਜਿਹੜੀ ਜਿਹੜਾ ਪਾਣੀ ਦਾ ਵਹਾਅ ਹੈ ਉਹ ਕਿੰਨਾ ਵੱਡੇ ਪੱਧਰ ਉੱਤੇ ਹੈਗਾ ਹੈ ਤੇ ਜੇਕਰ ਇਹ ਜਿਹੜਾ ਜਿਹੜਾ ਕਿਨਾਰੇ ਨੂੰ ਇਸ ਵਕਤ ਲਗਾਤਾਰ ਖੋਰਦਾ ਜਾਂਦਾ ਹੋਇਆ ਦਿਖਾਈ ਦੇ ਰਿਹਾ ਹੈ, ਜੇਕਰ ਇਹ ਜਗ੍ਹਾ ਦੇ ਉੱਤੇ ਬਰੀਚ ਹੁੰਦੀ ਜਾਂ ਪਾਣੀ ਦਾ ਵਹਾਅ ਦੂਸਰੇ ਪਾਸੇ ਜਾਂਦਾ ਤਾਂ ਵੱਡੇ ਪੱਧਰ ਉੱਤੇ ਨੁਕਸਾਨ ਹੋ ਸਕਦਾ ਸੀਗਾ। ਇਹ ਨੌਜਵਾਨਾਂ ਦੇ ਸਦਕੇ, ਪ੍ਰਸ਼ਾਸਨ ਦੇ ਸਦਕੇ, ਆਰਮੀ ਦੇ ਨੌਜਵਾਨਾਂ ਦੇ ਸਦਕੇ ਜਿਨ੍ਹਾਂ ਨੇ ਇਸ ਜਗ੍ਹਾ ਦੇ ਉੱਤੇ ਆ ਕੇ ਹਮਲਾ ਮਾਰਿਆ ਹੈ ਤੇ ਇਸ ਨੂੰ ਇਸ ਵਕਤ ਤੁਸੀਂ ਦੇਖ ਰਹੇ ਹੋ ਕਿ ਜਿਹੜੀ ਲੋਹੇ ਵਾਲੀ ਤਾਰ ਆ ਉਹਨਾਂ ਬੰਨਿਆ ਜਾ ਰਿਹਾ ਹੈ ਤੇ ਉਸ ਨਾਲ ਬੰਨਣ ਤੋਂ ਬਾਅਦ ਉਸ ਨੂੰ ਪੱਕਾ ਕੀਤਾ ਜਾਵੇਗਾ, ਯਾਨੀ ਕਿ ਇੱਕ ਪੁਖਤਾ ਤੌਰ ਦੇ ਉੱਤੇ ਇਸ ਚੀਜ਼ ਨੂੰ ਮੁਕੰਮਲ ਬੰਨ ਮਾਰਿਆ ਜਾ ਰਿਹਾ ਹੈ।
ਨਵਾਂ ਸ਼ਹਿਰ ਦੇ ਪਿੰਡ ਤੇਂਗੜਪੁਰ ਦੇ ਲੋਕ ਸਤਲੁਜ ਦਰਿਆ 'ਚ ਵੱਧ ਰਹੇ ਪਾਣੀ ਕਰਕੇ ਦਹਿਸ਼ਤ 'ਚ ਹਨ। ਪਿੰਡ ਵਾਸੀਆਂ ਨੇ ਦੱਸਿਆ ਹੈ ਕਿ ਸਤਲੁਜ ਦਰਿਆ 'ਚ ਲਗਾਤਾਰ ਪਾਣੀ ਵੱਧਦਾ ਜਾ ਰਿਹਾ ਹੈ ਤੇ ਮੌਕੇ ਤੇ ਕੋਈ ਪ੍ਰਸ਼ਾਸਨਿਕ ਅਧਿਕਾਰੀ ਸਾਰ ਨਹੀਂ ਲੈ ਰਿਹਾ।
ਜੀ, ਅਸੀਂ ਮੌਜੂਦ ਹੈ ਨਵਾਂਸ਼ਹਿਰ ਦੇ ਪਿੰਡ ਟੈਂਗਰਪੁਰ ਵਿਖੇ। ਤੁਸੀਂ ਦੇਖ ਸਕਦੇ ਹੋ ਰਾਤ ਜਿਹੜੀ ਕਿ ਇੱਥੇ ਟਾਲ ਲੱਗ ਚੁੱਕੀ ਸੀ। ਦੇਖ ਸਕਦੇ ਹੋ ਦਰਿਆ ਦਾ ਹਾਲਾਤ ਕੀ ਹੈ। ਆਪਣੇ ਕੈਮਰਾਮੈਨ ਕੋਲ ਦਿਖਾਉਣਾ, ਦੇਖੋ ਹਾਲਾਤ ਕੀ ਹੈ ਮੌਕੇ ਦਾ। ਹੁਣ ਜੇ ਜਿਹੜੇ ਪਿੰਡ ਦੇ ਲੋਕ ਨੇ ਉਹ ਇੱਥੇ ਜੁਟੇ ਹੋਏ ਨੇ ਕੰਮ ਤੇ ਔਰ ਆਪਣਾ ਕੰਮ ਕਰ ਰਹੇ। ਤੁਸੀਂ ਦੇਖ ਸਕਦੇ ਹੋ ਪੂਰੀ ਬਚਾਉਣ ਵਾਸਤੇ ਪੂਰੀ ਇਕਜੁੱਟ ਲੱਗੇ ਰਹੇ ਔਰ ਪਿੰਡ ਦੇ ਲੋਕ ਜਿਹੜੇ ਕਿ ਰੇਤਾ ਭਰ ਭਰ ਕੇ ਉੱਥੇ ਸਾਰੇ ਡਾਲ ਰਹੇ ਹੈ ਔਰ ਤੁਸੀਂ ਦੇਖ ਸਕਦੇ ਹੋ ਬਚਾਉਣ ਵਾਸਤੇ ਲੋਕਾਂ ਨੂੰ ਕੰਮ ਕਰ ਰਹੇ, ਮਿਹਨਤ ਪੂਰੀ ਕਰ ਰਹੀ ਹੈ। ਤੁਸੀਂ ਦੇਖ ਸਕਦੇ ਹੋ ਜਿਹੜੇ ਲੋਕ ਨੇ, ਪਿੰਡ ਦੇ ਲੋਕ ਨੇ, ਇਹ ਸਾਰੇ ਇੱਥੇ ਆਪਣਾ ਕੰਮ ਕਰ ਰਹੇ। ਤੁਸੀਂ ਦੇਖ ਸਕਦੇ ਹੋ ਬਚਾਉਣ ਲਈ। ਸਾਡੇ ਨਾਲ ਐਮਐਲਏ ਬਲਾਚੌਰ ਮੌਜੂਦ ਨੇ, ਆਪਾਂ ਗੱਲ ਕਰਦੇ, ਉਹ ਕੀ ਕਹਿੰਦੇ ਹੈ। ਮੈਡਮ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਤੁਸੀਂ ਮੌਕੇ ਤੇ ਆਏ, ਕੀ ਹਾਲਾਤ ਕੀ ਇੱਥੇ ਟੈਂਗਰਪੁਰ ਦੇ?
ਹਾਲਾਤ ਭਾਈ ਸਾਹਿਬ ਤੁਹਾਡੇ ਮੱਦੇ ਨਜ਼ਰ ਦੇਖ ਲਓ, ਤੁਹਾਡੇ ਸਾਹਮਣੇ ਹੈ ਕਿ ਕਿਸ ਤਰ੍ਹਾਂ ਸਾਡਾ ਯੂਥ, ਜਿਹੜਾ ਪੰਜਾਬ ਦਾ ਯੂਥ ਹੈ, ਕਿਸ ਤਰ੍ਹਾਂ ਟਰਾਲੀਆਂ ਟਰੈਕਟਰਾਂ ਦੇ ਨਾਲ ਲੱਗੇ ਹੈ, ਦਰਖਤ ਪੱਟ ਕੇ ਲਿਆ ਰਹੇ ਹੈ ਔਰ ਆਪਣੇ ਰੇਤੇ ਦੇ ਜਿਹੜੇ ਬੋਰੇ ਹੈ ਉਹ ਭਰ ਭਰ ਕੇ ਲਾ ਰਹੇ ਹੈ ਔਰ ਬਹੁਤ ਹਾਲਾਤ ਨਾਜ਼ੁਕ ਸਥਿਤੀ ਬਣੀ ਹੋਈ ਹੈ ਔਰ ਫਿਰ ਵੀ ਉਸ ਨੂੰ ਕੰਟਰੋਲ ਕਰਦੇ ਹੋਏ ਜਿਹੜੇ ਕਿ ਅੱਛੇ ਹਾਲਾਤ ਹੈ, ਕੋਈ ਏਦਾਂ ਦੀ ਗੱਲ ਨਹੀਂ। ਔਰ ਸਾਰੇ ਤੁਹਾਡੇ ਮਾਧਿਅਮ ਰਾਹੀਂ ਮੈਂ ਜਿਹੜੇ ਪਿੰਡਾਂ ਦੇ ਵਿੱਚ ਲੋਕ ਬੈਠੇ ਆ ਉਹਨਾਂ ਨੂੰ ਇਹ ਕਹਿਣਾ ਚਾਹੁੰਦੀ ਆ ਕਿ ਘਬਰਾਓ ਨਾ, ਤੁਹਾਡੇ ਨਾਲ ਸਾਰਾ ਸਾਡਾ ਮੀਡੀਆ ਤੁਹਾਡੇ ਨਾਲ ਹੈ।
मैडम जी, पानी का बहुत बहुत तेज, ਤੁਸੀਂ ਦੇਖੋ ਪਾਣੀ ਦਾ ਤੇਜ਼ ਬਹਾਵ, इसके लिए ਕੀ ਕੀਤਾ ਜਾਏ?
ਹਾਂ,
ਪਿੰਡ ਦੇ ਲੋਕ ਕੰਮ ਕਰੇ, ਪ੍ਰਸ਼ਾਸਨ ਵੱਲੋਂ ਕੀ ਕੀਤਾ ਜਾਏ, ਇਹ ਦੱਸੋ ਤੁਸੀਂ।
ਉਹ ਜੇਸੀਬੀ ਮਸ਼ੀਨਾਂ ਆ ਗਈਆਂ ਹੋਈਆਂ ਤੇ ਉਹ ਪੱਟ ਕੇ ਦੇਖ ਲਓ ਤੁਸੀਂ ਮਿੱਟੀਆਂ ਜਿਹੜੀਆਂ ਕਿ ਹੋਰ ਵੀ ਜੋ ਸਮਾਨ ਹੈ ਉਹ ਕਰ ਰਹੇ ਆ ਤੇ ਲੱਗੇ ਹੋਏ ਆ ਸਾਰੇ।
ਹੂੰ ਭਾਖੜਾ ਡੈਮ ਵੀ red alert ਹੈ, ਉੱਥੇ ਚਾਰ ਫੁੱਟ ਪਾਣੀ ਰਹਿ ਚੁੱਕਿਆ। ਭਾਖੜਾ ਡੈਮ ਦੇ ਪਾਣੀ ਫੁੱਟਿਆ ਸੀ। ਲਗਾਤਾਰ ਬਾਰਿਸ਼ ਹੋ ਰਹੀ, ਅੱਜ ਮੌਸਮ ਠੀਕ ਹੈ, ਬਾਰਿਸ਼ ਨਹੀਂ ਹੋ ਰਹੀ ਨਵਾਂ ਸ਼ਹਿਰ ਵਿੱਚ, लेकिन और भी कोई पॉइंट खराब है क्या?
ਹਾਂਜੀ ਹਾਂਜੀ,
आगे कोई ਪਿੰਡ ਦਾ ਹਾਲਾਤ इतना है? ठीक है सर।
ਨਹੀਂ ਠੀਕ ਹੈ, ਕੋਈ ਏਦਾਂ ਦੀ ਗੱਲ ਨਹੀਂ। ਮੈਂ ਇੱਥੇ ਧੈਂਗੜਪੁਰ ਆਈ ਹਾਂ ਔਰ ਇੱਥੇ ਦੇ ਜਿਹੜੇ ਹਾਲਾਤ ਹੈ ਤੁਹਾਡੇ ਸਾਰਿਆਂ ਦੇ ਸਾਹਮਣੇ ਹੈ।
ਨੰਗਲ ਦਾ ਪਿੰਡ ਸਿੰਘਪੁਰ ਪਲਾਸੀ ਹੜ੍ਹ ਦੀ ਮਾਰ ਹੇਠ ਹੈ। ਹੜ੍ਹ ਦਾ ਪਾਣੀ ਲੋਕਾਂ ਦੇ ਘਰਾਂ 'ਚ ਦਾਖਲ ਹੋ ਚੁੱਕਿਆ ਹੈ, ਜਿਸ ਕਰਕੇ ਪਰੇਸ਼ਾਨ ਹੋਏ ਲੋਕਾਂ ਨੇ ਆਪਣੇ ਘਰਾਂ ਦੇ ਸਮਾਨ ਨੂੰ ਛੱਤਾਂ ਤੇ ਪਹੁੰਚਾ ਲਿਆ ਤੇ ਉੱਥੇ ਹੀ ਬੈਠ ਕੇ ਹੀ ਸਮਾਂ ਬਿਤਾਇਆ। ਪਿੰਡ 'ਚ ਪੱਚੀ ਦੇ ਕਰੀਬ ਘਰਾਂ 'ਚ ਪਾਣੀ ਵੜ ਚੁੱਕਿਆ ਹੈ।
ਹਿਮਾਚਲ ਦੇ ਵਿੱਚ ਲਗਾਤਾਰ ਹੋ ਰਹੀ ਬਰਸਾਤ ਕਰਕੇ ਜਿਸ ਦਾ ਅਸਰ ਕਿਤੇ ਨਾ ਕਿਤੇ ਮੈਦਾਨੀ ਖੇਤਰ ਵਿੱਚ ਵੀ ਦੇਖਣ ਨੂੰ ਮਿਲਦਾ ਹੈ। ਤੁਹਾਨੂੰ ਅਸੀਂ ਨੰਗਲ ਦੇ ਨਾਲ ਲੱਗਦੇ ਪਿੰਡ ਦੀਆਂ ਤਸਵੀਰਾਂ ਦਿਖਾ ਰਹੇ ਹਾਂ, ਜਿੱਥੇ ਕਿ ਤੁਸੀਂ ਦੇਖ ਸਕਦੇ ਹੋ ਕਿ ਪਿੰਡ ਦੇ ਵਿੱਚ ਹੀ ਜਿਹੜਾ ਹੈ ਪਾਣੀ ਜਿਹੜਾ ਹੈ, ਦੇਖ ਸਕਦੇ ਹੋ ਕਿ ਪਿੰਡ ਦੇ ਵਿੱਚ ਹੀ ਪਾਣੀ ਵੜ ਗਿਆ ਹੈ। ਤਸਵੀਰਾਂ ਵੀ ਤੁਹਾਨੂੰ ਦਿਖਾ ਰਹੇ ਹਾਂ। ਸਿੰਘਪੁਰ ਪਲਾਸੀ ਦੀਆਂ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ। ਨੰਗਲ ਤਹਿਸੀਲ ਦੇ ਵਿੱਚ ਪੈਂਦਾ ਹੈ ਇਹ ਸਿੰਘਪੁਰ ਪਲਾਸੀ ਪਿੰਡ, ਜਿਸ ਤੇ ਤੁਸੀਂ ਦੇਖ ਸਕਦੇ ਹੋ ਬਿਲਕੁਲ ਸਤਲੁਜ ਦਰਿਆ ਦੇ ਕੰਢੇ ਇਹ ਪਿੰਡ ਵਸਿਆ ਹੋਇਆ। ਤਕਰੀਬਨ ਦੋਲਾ ਦੋਲਾ ਬਸਤੀ ਦੇ ਵਿੱਚ ਤਕਰੀਬਨ ਪੰਤਾਲੀ ਘਰ ਹੈ ਇਸ ਦੋਲਾ ਬਸਤੀ ਦੇ ਵਿੱਚ ਜਿਹੜੇ ਹੈ ਸਿੰਘਪੁਰ ਪਲਾਸੀ ਪਿੰਡ ਦੇ ਜਿਹੜੇ। ਤਾਂ ਦੇਖ ਸਕਦੇ ਹੋ ਤਸਵੀਰਾਂ ਵਿੱਚ ਜਿਹੜਾ ਸਤਲੁਜ ਦਰਿਆ ਦਾ ਜਿਹੜਾ, ਹਾਲਾਂਕਿ ਜਿਹੜਾ ਇਹ ਸਤਲੁਜ ਦਰਿਆ ਇਹਨਾਂ ਦੇ ਪਿੰਡ ਦੇ ਜਿਹੜੀਆਂ ਨੇ ਕਿ ਇਹਨਾਂ ਘਰਾਂ ਤੋਂ ਥੋੜ੍ਹਾ ਹੀ ਦੂਰ ਹੈ, ਪਰ ਦੱਸਿਆ ਜਾ ਰਿਹਾ ਕਿ ਜਿਹੜਾ ਇਹ ਦਰਿਆ ਸਤਲੁਜ ਦਰਿਆ ਹੈਗਾ ਉਸ ਦਾ ਪਾਣੀ ਓਵਰਫਲੋ ਹੋ ਕੇ ਜਿਹੜਾ ਇਹਨਾਂ ਦੇ ਘਰਾਂ ਵੱਲ ਆ ਗਿਆ। ਤੁਸੀਂ ਦੇਖ ਸਕਦੇ ਹੋ ਕਿ ਘਰਾਂ ਦੇ ਦੇ ਵਿੱਚ ਜਿਹੜਾ ਇਹ ਪਾਣੀ ਤਕਰੀਬਨ ਤਕਰੀਬਨ ਵੜ ਚੁੱਕਿਆ ਹੈ। ਲੋਕਾਂ ਦਾ ਜਿਹੜਾ ਕਾਫੀ ਨੁਕਸਾਨ ਹੋਇਆ, ਡੰਗਰ ਪਸ਼ੂ ਨੂੰ ਜਿਹੜਾ ਹੈ ਚਾਰਾ ਪਾਉਣਾ ਔਖਾ ਹੋ ਗਿਆ ਤੇ ਜਿਹੜੀ ਨਾਲ ਹੀ ਸਭ ਤੋਂ ਜ਼ਿਆਦਾ ਬੁਰੀ ਹਾਲਤ ਇਹ ਹੈ ਕਿ ਜਿਹੜਾ ਇਹ ਪਾਣੀ ਪਿੰਡ ਦੇ ਵਿੱਚ ਆਉਣ ਕਰਕੇ ਇਹਨਾਂ ਦਾ ਜਿਹੜਾ ਨੁਕਸਾਨ, ਘਰਾਂ ਦਾ ਨੁਕਸਾਨ ਵੀ ਹੋ ਗਿਆ। ਜਿਹੜਾ ਘਰ ਦਾ ਸਮਾਨ ਹੈ ਉਹ ਇਹਨਾਂ ਨੇ ਹਾਲੇ ਤੱਕ ਜਿਹੜਾ ਹੈ ਕੋਠੇ ਦੇ ਉੱਪਰ ਰੱਖ ਦਿੱਤਾ ਹੈ ਤਾਂ ਜੋ ਜਿਹੜਾ ਸਮਾਨ ਜਿਹੜਾ ਹੈ ਇਹਨਾਂ ਦਾ ਖਰਾਬ ਨਾ ਹੋਵੇ। ਤੁਹਾਨੂੰ ਤਸਵੀਰਾਂ ਦਿਖਾ ਦਈਏ ਸਮਾਨ ਦੀਆਂ ਜਿਹੜਾ ਕੋਠੇ ਦੇ ਉੱਪਰ ਰੱਖਿਆ ਹੈ, ਚਾਹੇ ਉਹ ਘਰ ਦਾ ਪੂਰਾ ਸਮਾਨ ਜਿਹੜਾ ਇਹਨਾਂ ਨੇ ਕੋਠੇ ਦੇ ਉੱਪਰ ਰੱਖ ਦਿੱਤਾ ਹੈ ਤਾਂ ਜੋ ਜਿਹੜਾ ਹੇਠਾਂ ਪਾਣੀ ਜਿਹੜਾ ਹੈ ਇਹਨਾਂ ਦੇ ਘਰਾਂ ਦੇ ਵਿੱਚ ਵੜਿਆ ਹੈ, ਇਸ ਸਮਾਨ ਨੂੰ ਜਿਹੜਾ ਨੁਕਸਾਨ ਨਾ ਹੋ ਸਕੇ।